ਸੋ ਗੁਰਦੁਆਰਾ ਸਾਹਿਬ ਦੇ ਲੰਗਰ ਵਾਸਤੇ ਇਹ ਦਰਖਤ ਜਿਹੜੇ ਖੁਰਦ-ਬੁਰਦ ਆ, ਤਾਂ ਮੈਂ ਕਹਾਂਗਾ ਵੀ ਸ਼ਰਮਨਾਕ ਸੋਚ ਹੈ ਆਮ ਆਦਮੀ ਪਾਰਟੀ ਦੇ ਜਿਹੜੀ ਟੋਟਲ ਲੀਡਰਸ਼ਿਪ ਆ। ਜਿਹੜੀਆਂ ਪੰਚਾਇਤਾਂ ਨੇ ਇਸ ਕਦਰ ਜਿਹੜਾ ਲੋਕਾਂ ਦਾ ਹੱਕ ਹੱਕ ਆ ਜਾਂ ਜਿਹੜੇ ਲੋਕਾਂ ਦਾ ਵਿਸ਼ਵਾਸ ਆ, ਉਸ ਨੂੰ ਤਾਰ-ਤਾਰ ਕਰ ਦਿੱਤਾ ਗਿਆ ਸੀ। ਸੋ ਉਹ ਸਾਰੀਆਂ ਚੀਜ਼ਾਂ ਆਪਦੇ ਹੱਥ 'ਚ ਲਈਆਂ। ਸੋ ਦੋ ਰਾਹ ਸੀ ਵੀ ਕਲੀਨ ਤੇ ਤੁਰਨਾ ਕਿ ਕੰਡਿਆਂ ਤੇ। ਸੋ ਕੰਡਿਆਂ ਭਰੇ ਰਾਹ ਚੁਣੇ ਨੇ ਤੇ ਉਹਨਾਂ ਤੇ ਤੁਰ ਰਹੇ ਹਾਂ। ਔਕੜਾਂ ਬਹੁਤ ਆਉਣਗੀਆਂ, ਇਹ ਤੋਂ ਵੀ ਵੱਡੀਆਂ ਆਉਣਗੀਆਂ, ਸੋ ਸਾਰਿਆਂ ਨੂੰ ਸਰ ਕਰਾਂ।
ਤੁਹਾਡੇ ਮਾਤਾ ਜੀ ਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਸਸਪੈਂਡ ਕੀਤਾ ਗਿਆ ਕਿ ਦਰਖਤਾਂ ਨੂੰ ਤੁਸੀਂ ਪੰਚਾਇਤੀ ਜਿਹੜੇ ਸੀ ਉਹਨਾਂ ਨੂੰ ਖੁਰਦ-ਬੁਰਦ ਕਰ ਦਿੱਤਾ ਹੈ।
ਦਰਖਤਾਂ ਦੀ ਗੱਲ ਕਰੀਏ, ਕੁਝ ਦਰਖਤ ਵੱਖ-ਵੱਖ ਬਿਮਾਰੀ ਨਾਲ ਡਿੱਗ ਪਏ ਸੀ, ਕੁਝ ਸਿਉਂਖ ਨਾਲ ਡਿੱਗ ਪਏ ਸੀ। ਸੋ ਉਹਨਾਂ ਨੂੰ ਚੱਕ ਕੇ ਜੇ ਮੈਂ ਗੁਰੂ ਦਾ ਘਰ ਦਿੰਨਾ, ਮਤਾ ਪਵਾਇਆ ਮਾਤਾ ਜੀ ਨੇ ਸਾਰੀ ਪੰਚਾਇਤ ਤੋਂ, ਤਾਂ ਫਕਰ ਦੇ ਲਈ ਹੋਣੀ ਚਾਹੀਦੀ ਹੈ। ਸਰਕਾਰ ਨੂੰ ਮੇਰੇ ਤੇ ਨਾਜ਼ ਕਰਨਾ ਚਾਹੀਦਾ ਵੀ ਇੱਕ ਸਰਪੰਚ ਨੇ ਅੱਛਾ ਕਹਿੰਦੇ ਖੁਰਦ-ਬੁਰਦ ਕਰਤੇ। What do you mean by ਖੁਰਦ-ਬੁਰਦ? ਸੋ ਜੇ ਆਪਣੇ ਪੇਰੈਂਟਸ ਦਾ ਨਾਲ ਹੱਥ ਵਟਾਉਣਾ ਅਧਿਕਾਰਾਂ ਦੀ ਦੁਰਵਰਤੋਂ ਹੈ, ਤਾਂ ਇਹ ਮੈਂ ਕਰਾਂਗਾ। ਇਹ ਹਰ ਇੱਕ ਨੌਜਵਾਨ ਨੂੰ ਕਰਨਾ ਚਾਹੀਦਾ।
ਕੀ ਤੁਹਾਨੂੰ ਇਹ ਲੱਗਦਾ ਨਹੀਂ ਕਿ ਤੁਸੀਂ ਉਹਨਾਂ ਦੇ ਸੰਵਿਧਾਨਿਕ ਅਹੁਦੇ ਦੇ ਵਿੱਚ ਜ਼ਿਆਦਾ ਦਖਲਅੰਦਾਜ਼ੀ ਕਰਦੇ ਹੋ ਔਰ ਲੋਕਾਂ ਨੂੰ ਰੜਕਣ ਲੱਗ ਪਏ?
ਇੱਕ ਆਮ ਆਦਮੀ ਦਾ ਬੰਦਾ ਕਹਿ ਰਿਹਾ, ਇੱਕ ਜਿਹੜੇ ਮੇਰੇ ਤੋਂ ਇਲੈਕਸ਼ਨ ਹਾਰ ਗਏ ਪਿੰਡ ਨੂੰ, ਜਿਨ੍ਹਾਂ ਨੂੰ ਜਿਨ੍ਹਾਂ ਨੇ ਲੋਕਾਂ ਨੇ ਪਿੰਡ ਨੂੰ ਪਿੰਡ ਨੇ ਉਹਨਾਂ ਨੂੰ ਨਕਾਰਤਾ, ਉਹ ਬੰਦਾ ਮੇਰੀ ਖਿਲਾਫ ਦਰਖਾਸਤ ਦੇ ਰਿਹਾ। ਸਾਰੇ ਦੇਸ਼ 'ਚ ਤੁਸੀਂ ਦੇਖੋਗੇ ਹਿੰਦੂ ਤੇ ਮੁਸਲਿਮ ਦੀ ਲੜਾਈ ਹੈ ਭਾਈ ਵੀ ਰਾਜਨੀਤਿਕ ਪਾਰਟੀਆਂ ਨੇ, ਤੇ ਪੰਜਾਬ 'ਚ ਹਿੰਦੂ ਤੇ ਮੁਸਲਿਮ ਦੀ ਲੜਾਈ ਕਿਉਂ ਨਹੀਂ ਬਈ? ਪੰਜਾਬ 'ਚ ਹਿੰਦੂ ਤੇ ਸਿੱਖ ਕਿਉਂ ਹੋ ਗਏ? ਸੋ ਮੈਂ ਕਹਿਣਾ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ, ਇਹ ਲੋਕਾਂ ਦੇ ਲੀਡਰ ਨੇ, ਇਹਨਾਂ ਨੇ ਕਾਫੀ ਕੁਝ ਲੋਕਾਂ ਵਾਸਤੇ ਕੀਤਾ, ਪਰ ਸਾਡਾ ਸਮਾਜ ਇਹਨਾਂ ਨੂੰ ਕੁਝ ਨਹੀਂ ਦੇ ਸਕਿਆ ਉਸ ਦੇ ਇਵਜ਼। ਸੋ ਜੇ
ਨਹੀਂ, ਸੰਗਰੂਰ ਵਾਲੀ ਸੀਟ ਦੇ ਦਿੱਤੀ ਹੈ।
ਹੁਣ ਸੰਗਰੂਰ ਵਾਲੀ ਸੀਟ ਦਿੱਤੀ ਆ ਨਾ, ਸੋ ਉਹਨਾਂ ਦਾ ਜਿਹੜਾ ਸਿਆਸੀ ਰੁਤਬਾ ਉਸ ਅਨੁਸਾਰ ਬਹੁਤ ਛੋਟੀਆਂ ਹਜੇ।
ਪੰਚਾਇਤਾਂ ਦਾ ਤੇ ਸਰਕਾਰਾਂ ਦਾ ਇਹ ਟਕਰਾਅ ਨਹੀਂ ਹੋਣਾ ਚਾਹੀਦਾ, ਪਿੰਡ ਦਾ ਨੁਕਸਾਨ ਹੋ ਜਾਂਦਾ। ਇਹ ਟਕਰਾਅ ਖਤਮ ਹੋ ਸਕਦਾ
ਇਹ ਟਕਰਾਅ ਬਿਲਕੁਲ ਖਤਮ ਹੋ ਸਕਦਾ ਸੀ ਜੇ ਲਾਭ
ਸੀ ਜਾਂ ਹੈ?
ਨਹੀਂ, ਹੁਣ ਤਾਂ ਕੋਈ ਰਾਹ ਨਹੀਂ ਰਿਹਾ। ਹੁਣ ਤਾਂ ਫਿਰ ਸਾਡੀ ਧੌਣ ਵੱਢਣਾ ਚਾਹੁੰਦੇ ਆ, ਤਾਂ ਇਹ ਧੌਣ ਥੋੜੀ ਵਢਾਉਣੀ ਹੈ। ਪਰ ਮੈਂ ਇੱਕ ਇਸ ਤਰ੍ਹਾਂ ਦਾ ਵਾਤਾਵਰਨ, ਇਸ ਐਟਮੋਸਫੇਅਰ ਆਪਣੇ ਹਲਕੇ 'ਚ ਪਿੰਡ 'ਚ ਬਣਾਤਾ ਵੀ ਲਾਭ ਸਿੰਘ ਉਗੋਕੇ ਤੋਂ ਲੈ ਕੇ ਹਰ ਬੰਦਾ ਪਿੰਡ ਦੇ ਕੰਮਾਂ ਵਾਸਤੇ ਭੱਜਿਆ ਫਿਰੂਗਾ। ਵੀ ਜਦੋਂ ਇਹਨਾਂ ਦੀ ਸਰਕਾਰ ਬਣੀ ਸੀ ਨਾ, ਸਰਪੰਚ ਨਿਊਟਰਲ ਹੁੰਦਾ। ਹਰ ਸਰਪੰਚ ਨੇ ਸੋਚਿਆ ਵੀ ਯਾਰ ਐਮਐਲਏ ਕੋਲੇ ਜਾਵਾਂ, ਉਹਨਾਂ ਤੋਂ ਆਪਣੇ ਪਿੰਡ ਵਾਸਤੇ ਮਦਦ ਲਵਾਂ, ਪਿੰਡ ਦੇ ਕੰਮ ਲਵਾਂ, ਕਿਉਂਕਿ ਐਮਐਲਏ ਨਾਲ ਸਰਕਾਰ ਨਾਲ ਰਲ ਕੇ ਕੰਮ ਕਰਨੇ ਹੁੰਦੇ। ਪਰ ਉਹਨਾਂ ਦੀ ਇੱਕ ਇਸ ਤਰ੍ਹਾਂ ਦੀ ਈਗੋ ਸੀ, ਉਹਨਾਂ ਨੇ ਸਰਪੰਚ ਨੇੜੇ ਨਹੀਂ ਲਾਇਆ। ਅੱਜ ਕੰਡੀਸ਼ਨ ਇਹ ਬਣ ਗਈ ਹੈ ਵੀ ਆਮ ਆਦਮੀ ਦੇ ਲੋਕ ਜੇ ਪੰਚਾਂ ਸਰਪੰਚਾਂ ਨੂੰ ਬੁਲਾਉਣਗੇ, ਅੱਜ ਉਹ ਜਾਣਗੇ ਨਹੀਂ, ਕਿਉਂ ਬਿੱਲੀ ਥੈਲਿਓਂ ਬਾਹਰ ਆ ਗਈ, ਪਤਾ ਲੱਗ ਗਿਆ ਵੀ ਇਹ ਕਿੰਨੇ ਜੋਗੇ ਆ, ਇਹਨਾਂ ਦਾ ਕਿਰਦਾਰ ਕੀ ਹੈ।
ਸਤਿ ਸ਼੍ਰੀ ਅਕਾਲ। ਇਸ ਵੇਲੇ ਤੁਸੀਂ Live Punjabi TV ਦੇ ਨਾਲ ਜੁੜ ਚੁੱਕੇ ਹੋ ਤੇ ਅਸੀਂ ਤੁਹਾਡੀ ਸੋਚ ਨੂੰ ਜ਼ਿਲ੍ਹਾ ਬਰਨਾਲਾ ਦੇ ਪਿੰਡ ਸ਼ਹਿਣਾ ਦੇ ਵਿੱਚ ਲੈ ਕੇ ਜਾ ਰਹੇ ਹਾਂ, ਜਿੱਥੇ ਤੁਹਾਨੂੰ ਯਾਦ ਹੋਏਗਾ ਕਿ ਲਾਭ ਸਿੰਘ ਉਗੋਕੇ ਦੇ ਨਾਲ ਇੱਕ ਮੁੰਡਾ ਖੈਬੜ ਦਾ ਹੈ, ਸੁਖਵਿੰਦਰ ਸਿੰਘ ਕਲਕੱਤਾ। ਉਹਨਾਂ ਦੇ ਮਾਤਾ ਜੀ ਪਿੰਡ ਸ਼ਹਿਣਾ ਦੇ ਸਰਪੰਚ ਨੇ, ਅੱਗੇ ਹੋ ਕੇ ਉਹ ਸਾਰੇ ਕੰਮ ਕਰਦੇ ਨੇ ਤੇ ਉਹਨਾਂ ਦਾ ਉਹ ਝਗੜਾ ਜਿਹੜਾ ਬਹੁਤ ਦੂਰ ਤੱਕ ਜਾਂਦਾ ਹੈ ਔਰ ਉਹ ਵੱਡਾ ਲਫੇੜੇ ਦਾ ਲਫੜਾ ਜਿਹੜਾ ਉਹ ਸੁਖਵਿੰਦਰ ਸਿੰਘ ਸਰਪੰਚ ਹੁਣਾਂ ਨੂੰ ਹਾਲੇ ਤੀਕਰ ਸਹਿਣਾ ਪੈ ਰਿਹਾ ਔਰ ਅੱਜ ਸਾਡੇ ਨਾਲ ਉਹ ਗੱਲਬਾਤ ਕਰ ਰਹੇ ਨੇ ਕਿਉਂਕਿ ਅੱਜ ਵੀ ਉਹਨਾਂ ਨੂੰ ਘਰੋਂ ਬੇਘਰ ਹੋਣਾ ਪਿਆ ਹੈ। ਸੁਖਵਿੰਦਰ ਸਿੰਘ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਤੇ ਅ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। Live Punjabi ਦੇ ਜਿੰਨੇ ਦਰਸ਼ਕ ਨੇ ਉਹਨਾਂ ਦਾ ਬੜਾ ਸਤਿਕਾਰ, ਮੇਰੇ ਪਿੰਡ ਵੱਲੋਂ ਬੜਾ ਅਦਬ ਤੁਹਾਡਾ। ਸੋ ਸਾਨੂੰ ਇੱਕ ਪਲੇਟਫਾਰਮ ਦਿੱਤਾ ਇਹ ਆਪਣੀ ਗੱਲ ਰੱਖਣ ਦਾ। ਸੋ ਕੁੱਲ ਮਿਲਾ ਕੇ ਜ਼ੁਲਮ ਕੇ ਸਾਏ ਮੇ ਲਬ ਖੋਲੇਗਾ ਕੌਣ, ਅਗਰ ਹਮ ਹੀ ਚੁੱਪ ਰਹੇ ਤਾਂ ਬੋਲੇਗਾ ਕੌਣ। ਸੋ ਅੱਜ ਜਿਹੜੀ ਫਰੀਡਮ ਆਫ ਸਪੀਚ ਆ, ਬੋਲਣ ਦਾ ਹੱਕ ਸਾਡੇ ਕਾਨੂੰਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਜੋ ਦਵਾਇਆ ਵੀ ਜਿਹੜੀਆਂ ਦਬੀਆਂ ਕੁਚਲੀਆਂ ਆਵਾਜ਼ਾਂ ਨੇ ਉਸ ਨੂੰ ਇੱਕ ਆਵਾਜ਼ ਬਣਨਾ ਚਾਹੀਦਾ, ਉਹ ਸਾਨੂੰ ਹੱਕ ਮਿਲਿਆ ਬੋਲਣ ਦਾ ਅਧਿਕਾਰ, ਉਸ ਹੱਕ ਨੂੰ ਕਿਸ ਤਰ੍ਹਾਂ ਤਾਰ-ਤਾਰ ਕਰ ਰਹੀ ਆ ਮੌਕੇ ਦੀ ਸਰਕਾਰ, ਇਹ ਸਾਰੀਆਂ ਚੀਜ਼ਾਂ ਮੇਰੇ ਸਾਹਮਣੇ ਅੱਜ ਆ ਰਹੀਆਂ ਨੇ। ਸੋ ਅਸੀਂ ਆਪਣੀ ਲਾਈਫ ਦਾ ਗੋਲਡਨ ਪੀਰੀਅਡ ਇਹਨਾਂ ਚੀਜ਼ਾਂ 'ਚ ਐਕਸਪੈਂਡ ਕਰ ਰਹੇ ਹਾਂ। ਸੋ ਹਾਇਰ ਐਜੂਕੇਸ਼ਨ ਤੋਂ ਬਾਅਦ ਇੱਕ ਸਮਾਜ ਸੇਵਾ ਕਰ ਰਹੇ ਹਾਂ, ਇੱਕ ਇਸ ਤਰ੍ਹਾਂ ਦੇ ਪਿੰਡ ਦੀ ਸੇਵਾ ਕਰ ਰਹੇ ਹਾਂ ਜਿਸ ਦਾ ਸਾਰਾ ਸਟਰਕਚਰ ਢਹਿ ਢੇਰੀ ਹੋ ਗਿਆ ਸੀ। ਪਿਛਲੀਆਂ ਪੰਚਾਇਤਾਂ ਨੇ ਇਸ ਕਦਰ ਜਿਹੜਾ ਲੋਕਾਂ ਦਾ ਹੱਕ ਹੱਕ ਆ ਜਾਂ ਜਿਹੜੇ ਲੋਕਾਂ ਦਾ ਵਿਸ਼ਵਾਸ ਆ ਉਸ ਨੂੰ ਤਾਰ-ਤਾਰ ਕਰ ਦਿੱਤਾ ਗਿਆ ਸੀ। ਸੋ ਉਹ ਸਾਰੀਆਂ ਚੀਜ਼ਾਂ ਆਪਦੇ ਹੱਥ 'ਚ ਲਈਆਂ ਵੀ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਪੰਚਾਇਤਾਂ 'ਚ ਕਿਸ ਤਰ੍ਹਾਂ ਬਹਾਲ ਕਰਨਾ, ਪੰਚਾਇਤਾਂ ਦਾ ਜਿਹੜਾ ਅਦਬ ਤੇ ਸਤਿਕਾਰ ਆ ਉਸ ਨੂੰ ਨਵੀਂ ਆਵਾਜ਼ ਕਿਵੇਂ ਦੇਣੀ ਆ। ਸੋ ਇਹ ਆਵਾਜ਼ ਕੋਈ ਸੌਖੀ ਨਹੀਂ ਸੀ। ਸ਼ੁਰੂ ਤੋਂ ਮੈਨੂੰ ਪਤਾ ਸੀ ਵੀ ਜੇ ਇਹ ਆਵਾਜ਼ ਮੈਂ ਮਾਰਾਂਗਾ ਤਾਂ ਮੈਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਪਵੇਗਾ। ਸੋ ਉਹ ਦ੍ਰਿੜਤਾ ਨਾਲ ਇਹਨਾਂ ਦਿੱਕਤਾਂ ਦਾ ਮੈਂ ਸਾਹਮਣਾ ਕਰ ਰਿਹਾ, ਕਿਉਂਕਿ ਸਾਡੇ ਆਈਡਲ ਬਾਜਾਂ ਵਾਲੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਨੇ, ਸਾਡੇ ਆਈਡਲ ਸ਼ਹੀਦ ਆਜ਼ਮ ਭਗਤ ਸਿੰਘ ਨੇ, ਸਾਡੇ ਆਈਡਲ ਕਰਤਾਰ ਸਿੰਘ ਸਰਾਭਾ ਨੇ, ਹਰ ਤਰ੍ਹਾਂ ਦੇ ਵੱਖ-ਵੱਖ ਜਿਹੜੇ ਕੈਟਾਗਰੀ ਦੇ ਸਾਡੇ ਸਪੋਰਟਸ 'ਚ ਆਈਡਲ ਨੇ, ਸਾਡੇ ਐਜੂਕੇਸ਼ਨ ਦੇ ਆਈਡਲ ਨੇ, ਸਾਡੇ ਸਮਾਜ ਸੇਵਾ ਦੇ ਆਈਡਲ ਨੇ। ਸੋ ਉਹਨਾਂ ਨੂੰ ਫੋਲੋ ਕਰਦਾ ਹੋਇਆ ਇੱਥੇ ਤੱਕ ਆਇਆ ਤੇ ਇਹ ਮੇਰੇ ਵਾਸਤੇ ਸ਼ੁਰੂ ਤੋਂ ਕੰਡਿਆਂ ਭਰੇ ਰਾਹ ਰਹੇ ਨੇ। ਸੋ ਜੇ ਮੈਂ ਚਾਹੁੰਦਾ ਤਾਂ ਇਹਨਾਂ ਰਾਹਾਂ 'ਚ ਮਖਮਲੀ ਜਿਹੜੇ ਕਾਲੀਨ ਜਾਂ ਫੁੱਲ ਵਿਛ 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 ਸਕਦੇ ਸੀ। ਸੋ ਦੋ ਰਾਹਾਂ ਸੀ ਵੀ ਕਾਲੀਨ ਤੇ ਤੁਰਨਾ ਕਿ ਕੰਡਿਆਂ ਤੇ। ਸੋ ਕੰਡਿਆਂ ਭਰੇ ਰਾਹ ਚੁਣੇ ਨੇ ਤੇ ਉਹਨਾਂ ਤੇ ਤੁਰ ਰਹੇ ਹਾਂ। ਔਕੜਾਂ ਬਹੁਤ ਆਉਣਗੀਆਂ, ਇਹ ਤੋਂ ਵੀ ਵੱਡੀਆਂ ਆਉਣਗੀਆਂ, ਸੋ ਸਾਰਿਆਂ ਨੂੰ ਸਰ ਕਰਾਂਗਾ।
ਦੇਖੋ ਅ, ਸੁਖਵਿੰਦਰ ਸਿੰਘ ਜੀ, ਔਂਕੜਾਂ ਤਾਂ ਬਹੁਤ ਆਉਣੀਆਂ। ਜਿਹੜਾ ਜਦੋਂ ਸਮਾਜ ਸੇਵਾ ਦੇ ਵਿੱਚ ਕੋਈ ਵਿਚਰਦਾ, ਕੋਈ ਅ, ਰਾਜਸੀ ਅ, ਆਗੂ ਬਣਨ ਦੀ ਦੌੜ ਦੇ ਵਿੱਚ ਤੁਰ ਪੈਂਦਾ, ਫਿਰ ਸਮੱਸਿਆਵਾਂ ਆਉਂਦੀਆਂ। ਔਰ ਹੁਣ ਸਮੱਸਿਆ ਇੱਕ ਇਹ ਆਈ ਹੈ ਪਤਾ ਲੱਗਿਆ ਕਿ ਤੁਹਾਡੇ ਮਾਤਾ ਜੀ ਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਸਸਪੈਂਡ ਕੀਤਾ ਗਿਆ ਕਿ ਦਰਖਤਾਂ ਨੂੰ ਤੁਸੀਂ ਪੰਚਾਇਤੀ ਜਿਹੜੇ ਸੀ ਉਹਨਾਂ ਨੂੰ ਖੁਰਦ-ਬੁਰਦ ਕਰ ਦਿੱਤਾ ਔਰ ਕਿਸੇ ਤਰ੍ਹਾਂ ਦੇ ਨਾਲ ਕੋਈ ਰਿਕਾਰਡ ਮੇਨਟੇਨ ਨਹੀਂ ਹੋਇਆ ਜਾਂ ਕੀ ਹੋਇਆ। ਇਹ ਜਿਹੜਾ ਹੁਣ ਘਟਨਾਕ੍ਰਮ ਹੋਇਆ, ਉਹਦੇ ਵਿੱਚ ਤੁਸੀਂ ਵੀ ਕਾਫੀ ਤੱਤੇ ਭਾਰੇ ਹੋਏ ਹੋ, ਔਖੇ ਹੋਏ ਹੋ ਔਰ ਬਹੁਤ ਸਾਰੀਆਂ ਤੁਸੀਂ ਲਾਈਵ ਹੋ ਕੇ ਵੀਡੀਓਜ਼ ਵੀ ਕੀਤੀਆਂ। ਇਹ ਕੀ ਸੱਚਮੁੱਚ ਕੋਈ ਦਰਖਤ ਖੁਰਦ-ਬੁਰਦ ਹੋ ਗਏ ਆ?
ਸੋ ਦਰਖਤਾਂ ਦੀ ਜੇ ਮੈਂ ਗੱਲ ਕਰਾਂ, ਅਸੀਂ ਨੇਚਰ ਨੂੰ ਪਿਆਰ ਕਰਦੇ ਹਾਂ। ਸੋ ਹਰਿਆ ਭਰਿਆ ਕਲੀਨ ਸਹਿਣਾ ਗ੍ਰੀਨ ਸਹਿਣਾ ਅਸੀਂ ਨਾਅਰਾ ਦਿੱਤਾ। ਸੋ ਇਸ ਤਹਿਤ ਤਕਰੀਬਨ ਅੱਠ ਦਸ ਲੱਖ ਰੁਪਏ ਦੇ ਟਰੀ ਗਾਰਡ ਅਤੇ ਵੱਖ-ਵੱਖ ਕਿਸਮਾਂ ਦੇ ਦਰਖਤ ਪਿੰਡ ਵਿੱਚ ਲਾਏ ਗਏ। ਸੋ ਇਹ ਜਿਹੜਾ ਸਾਡਾ ਸੋਚ ਸੀਗੀ ਵੀ ਸਹਿਣੇ ਨੂੰ ਹਰਿਆ ਭਰਾ ਬਣਾਉਣਾ, ਕਲੀਨ ਸਹਿਣਾ ਗ੍ਰੀਨ ਸਹਿਣਾ ਬਣਾਉਣਾ, ਸੋ ਇਹ ਜਿਹੜੇ ਦਰਖਤ ਨੇ ਇਹ ਸਿਰਫ ਇੱਕ ਰਾਜਸੀ ਰੰਜਿਸ਼ ਤੋਂ ਪ੍ਰੇਰਿਤ ਗੱਲ ਹੈ। ਸੋ ਇੱਕ ਆਮ ਆਦਮੀ ਦੇ ਵਰਕਰ ਨੇ ਇਹ ਸ਼ਿਕਾਇਤ ਕੀਤੀ ਹੈ, ਮੈਂ ਆਪਣੇ ਮਾਤਾ ਦੇ ਅਧਿਕਾਰਾਂ ਦੀ ਦੁਰਵਰਤੋਂ ਕਰਦਾ। ਸੋ ਜੇ ਆਪਣੇ ਪੇਰੈਂਟਸ ਦਾ ਨਾਲ ਹੱਥ ਵਟਾਉਣਾ ਅਧਿਕਾਰਾਂ ਦੀ ਦੁਰਵਰਤੋਂ ਹੈ ਤਾਂ ਇਹ ਮੈਂ ਕਰਾਂਗਾ। ਇਹ ਹਰ ਇੱਕ ਨੌਜਵਾਨ ਨੂੰ ਕਰਨਾ ਚਾਹੀਦਾ। ਸੇ ਮੇਰੇ ਮਾਤਾ ਜੀ ਸੀਨੀਅਰ ਸਿਟੀਜ਼ਨ ਨੇ, ਸੇ ਉਹਨਾਂ ਨੂੰ ਜੇ ਕਿਤੇ ਮੇਰੇ ਸਹਾਰੇ ਦੀ ਲੋੜ ਹੈ ਤੇ ਮੈਂ ਉੱਥੇ ਜੇ ਖੜਾਂਗਾ, ਅਧਿਕਾਰਾਂ ਦੀ ਦੁਰਵਰਤੋਂ ਆ ਤਾਂ ਮੈਂ ਕਰਾਂਗਾ। ਇਹ ਹਰ ਇੱਕ ਨੌਜਵਾਨ ਨੂੰ ਪੰਜਾਬ 'ਚ ਕਰਨਾ ਚਾਹੀਦਾ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਰਾਜਨੀਤੀ ਤੋਂ ਪ੍ਰੇਰਿਤ ਕਿਹੜਾ ਨਾਲ ਕੀਤੀਆਂ ਗਈਆਂ। ਦਰਖਤਾਂ ਦੀ ਗੱਲ ਕਰੀਏ, ਕੁਝ ਦਰਖਤ ਵੱਖ-ਵੱਖ ਬਿਮਾਰੀ ਨਾਲ ਡਿੱਗ ਪਏ ਸੀ, ਕੁਝ ਸਿਉਂਖ ਨਾਲ ਡਿੱਗ ਪਏ ਸੀ। ਸੋ ਉਹਨਾਂ ਨੂੰ ਚੱਕ ਕੇ ਜੇ ਮੈਂ ਗੁਰੂ ਤਾਂ ਘਰ ਦਿੰਨਾ, ਮਤਾ ਪਵਾਇਆ ਮਾਤਾ ਜੀ ਨੇ ਸਾਰੀ ਪੰਚਾਇਤ ਤੋਂ, ਤਾਂ ਉਹ ਫਕਰ ਦੇ ਲਈ ਹੋਣੀ ਚਾਹੀਦੀ ਹੈ। ਸਰਕਾਰ ਨੂੰ ਮੇਰੇ ਤੇ ਨਾਜ਼ ਕਰਨਾ ਚਾਹੀਦਾ ਵੀ ਇੱਕ ਸਰਪੰਚ ਨੇ ਅੱਛਾ ਕਹਿੰਦੇ ਖੁਰਦ-ਬੁਰਦ ਕਰਤੇ। What do you mean by ਖੁਰਦ-ਬੁਰਦ? ਕਿਸ ਤਰ੍ਹਾਂ ਖੁਰਦ-ਬੁਰਦ ਕੀਤੇ ਉਹ ਵੀ ਕੋਈ ਦੱਸੋ ਨਾ, ਕੋਈ ਉਹਦਾ ਤੁਸੀਂ ਉਹਨਾਂ ਨੂੰ ਦੇਣਾ ਚਾਹੀਦਾ ਸਬੂਤ ਵੀ ਖੁਰਦ-ਬੁਰਦ ਉਹਨਾਂ ਨੂੰ ਮਚਾਤਾ ਜਾਂ ਉਹਨਾਂ ਨੂੰ ਚੱਕ ਕੇ ਕਿਸੇ ਪਰਸਨ ਨੂੰ ਦੇ ਤੇ ਜਾਂ ਕਿਸੇ ਤੋਂ ਪੈਸੇ ਲਏ ਉਹਨੂੰ ਅੱਗੇ ਕਰਨ। ਸੋ ਗੁਰਦੁਆਰਾ ਸਾਹਿਬ ਦੇ ਲੰਗਰ ਵਾਸਤੇ ਇਹ ਦਰਖਤ ਦੇਣੇ ਖੁਰਦ-ਬੁਰਦ ਆ, ਤਾਂ ਮੈਂ ਕਹਾਂਗਾ ਵੀ ਸ਼ਰਮਨਾਕ ਸੋਚ ਹੈ ਆਮ ਆਦਮੀ ਪਾਰਟੀ ਦੇ ਜਿਹੜੀ ਟੋਟਲ ਲੀਡਰਸ਼ਿਪ ਆ। ਸੋ ਇਹ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ।
ਜੀ, ਜੇਕਰ ਤੁਸੀਂ ਗੱਲ ਕਰਦੇ ਹੋ ਕਿ ਆਮ ਤੌਰ ਤੇ ਇਹ ਇਲਜ਼ਾਮ ਲੱਗਦੇ ਆ ਕਿ ਤੁਸੀਂ, ਕਿਉਂਕਿ ਤੁਹਾਡੇ ਮਾਤਾ ਜੀ ਸਰਪੰਚ ਨੇ ਔਰ ਜਦੋਂ ਕਿਸੇ ਘਰ ਦੇ ਵਿੱਚ ਕੋਈ ਬੰਦਾ ਕਿਸੇ ਸਰਕਾਰੀ ਨੌਕਰੀ ਤੇ ਹੁੰਦਾ ਨਾ, ਫਿਰ ਸਾਰੇ ਹੀ ਉਹਨੂੰ ਉਸ ਨੌਕਰੀ ਦੇ ਨਾਮ ਤੋਂ ਹੀ ਬੁਲਾਉਣਾ ਸ਼ੁਰੂ ਕਰ ਦਿੰਦੇ। ਜੇ ਕੋਈ ਕਿਸੇ ਦਾ ਪਿਓ ਡਾਕਟਰ ਆ, ਉਹ ਸਾਰੇ ਫਿਰ ਡਾਕਟਰ ਸਾਹਿਬ ਕਿੱਦਾਂ, ਘਰ ਵਾਲੀ ਨੂੰ ਵੀ ਡਾਕਟਰ ਨਹੀਂ ਕਹਿਣ ਲੱਗ ਪੈਂਦੇ ਆ। ਤੇ ਤੁਹਾਡੇ ਮਾਤਾ ਜੀ ਸਰਪੰਚ ਆ, ਲੋਕ ਤੁਹਾਨੂੰ ਵੀ ਸਰਪੰਚ ਕਹਿਣ ਲੱਗ ਪਏ ਕਿਉਂਕਿ ਤੁਸੀਂ ਜ਼ਿਆਦਾ ਮੋਹਰੇ ਹੋ ਕੇ ਕੰਮ ਕਰਦੇ ਹੋ। ਲੋਕ ਕਹਿੰਦੇ ਕਿ ਤੁਸੀਂ ਦਖਲਅੰਦਾਜ਼ੀ ਕਰਦੇ ਹੋ, ਹੱਥ ਨਹੀਂ ਵਟਾਉਣੇ, ਤੁਸੀਂ ਦਖਲਅੰਦਾਜ਼ੀ ਕਰਦੇ ਹੋ, ਬਰਾਬਰ ਜਾ ਕੇ ਜੋ ਪੰਚਾਇਤ ਦੇ ਵਿੱਚ ਬੈਠਦੇ ਹੋ, ਪੰਚਾਇਤੀ ਕੰਮਾਂ ਨੂੰ ਬਕਾਇਦਾ ਜਿੱਥੇ ਉਹਨਾਂ ਨੂੰ ਖੜਨਾ ਚਾਹੀਦਾ ਉਹ ਨਹੀਂ ਖੜਦੇ, ਤੁਸੀਂ ਜਾ ਕੇ ਖੜਦੇ ਹੋ। ਇੱਕ ਸੰਵਿਧਾਨਕ ਉਹਨਾਂ ਦਾ ਅਹੁਦਾ ਆ, ਉਹ ਚੁਣੇ ਹੋਏ ਨੁਮਾਇੰਦੇ ਆ। ਕੀ ਤੁਹਾਨੂੰ ਇਹ ਲੱਗਦਾ ਨਹੀਂ ਕਿ ਤੁਸੀਂ ਉਹਨਾਂ ਦੇ ਸੰਵਿਧਾਨਕ ਅਹੁਦੇ ਦੇ ਵਿੱਚ ਜ਼ਿਆਦਾ ਦਖਲਅੰਦਾਜ਼ੀ ਕਰਦੇ ਹੋ ਔਰ ਲੋਕਾਂ ਨੂੰ ਰੜਕਣ ਲੱਗ ਪਏ?
ਨਹੀਂ, ਉਹ ਲੋਕਾਂ ਨੂੰ ਕਿਤੇ ਨਹੀਂ ਰੜਕ ਰਿਹਾ, ਲੋਕ ਬੜੇ ਖੁਸ਼ ਨੇ ਮੇਰੇ ਪਿੰਡ ਦੇ। ਸੋ ਇਹ ਜੇ ਸ਼ਿਕਾਇਤ ਕਰਦਾ ਤਾਂ ਮੇਰੀ ਤੇਰਾਂ ਮੈਂਬਰੀ ਪੰਚਾਇਤ ਆ, ਸਾਡੇ ਪਿੰਡ ਦੀ ਚੌਦ੍ਹਵੀਂ ਮਾਤਾ ਜੀ ਸਰਪੰਚ ਨੇ। ਸੋ ਤੇਰਾਂ ਚੋਂ ਕੋਈ ਸ਼ਿਕਾਇਤ ਕਰਦਾ ਵੀ ਅਧਿਕਾਰਾਂ ਦੀ ਦੁਰਵਰਤੋਂ ਕਰ ਰਿਹਾ, ਹੋਰ ਪਿੰਡ ਚੋਂ ਉੱਠ ਕੇ ਕੋਈ ਬੰਦਾ ਕਹਿੰਦਾ, ਇੱਕ ਆਮ ਆਦਮੀ ਦਾ ਬੰਦਾ ਕਹਿ ਰਿਹਾ। ਇੱਕ ਜਿਹੜੇ ਮੇਰੇ ਤੋਂ ਇਲੈਕਸ਼ਨ ਹਾਰ ਗਏ ਪਿੰਡ ਨੂੰ, ਜਿਨ੍ਹਾਂ ਨੂੰ ਜਿਨ੍ਹਾਂ ਨੇ ਲੋਕਾਂ ਨੇ ਪਿੰਡ ਨੂੰ ਪਿੰਡ ਨੇ ਉਹਨਾਂ ਨੂੰ ਨਕਾਰਤਾ, ਉਹ ਬੰਦਾ ਮੇਰੀ ਖਿਲਾਫ ਦਰਖਾਸਤ ਦੇ ਰਿਹਾ। ਜਿੱਥੇ ਤੱਕ ਕਿਹਾ ਤੁਸੀਂ ਵੀ ਸਰਪੰਚ ਕਹਿੰਦੇ ਆ, ਸੋ ਇਹ ਮੈਂ ਸੰਵਿਧਾਨਕ ਤੌਰ ਤੇ ਸਰਪੰਚ ਨਹੀਂ, ਇਹ ਮੈਂ ਐਗਰੀ ਕਰਦਾ, ਪਰ ਮੈਨੂੰ ਲੋਕ ਸਰਪੰਚ ਕਹਿੰਦੇ ਨੇ, ਆਮ ਕਹਿ ਦਿੰਦੇ ਨੇ। ਸੋ ਮੈਂ ਜੇ ਆਪਣੀ ਗੱਲ ਕਰਾਂ, ਮੈਂ ਲਗਾਤਾਰ ਦੋ ਹਜ਼ਾਰ ਅੱਠ ਤੋਂ ਇਲੈਕਸ਼ਨ ਲੜ ਰਿਹਾ। ਸੋ ਅੱਠ ਤੋਂ ਮੈਂ ਜਿੱਤਦਾ ਆ ਰਿਹਾ, ਤਾਂ ਪਰ ਮੇਰੇ ਰਾਹ ਕਿੱਦਾਂ ਰੁਕ ਗਏ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਦੋ ਹਜ਼ਾਰ ਅੱਠ 'ਚ ਬਾਦਲ ਸਾਹਿਬ ਦੀ ਸਰਕਾਰ ਸੀ, ਇਲੈਕਸ਼ਨ ਅਨਾਉਂਸ ਹੋ ਗਏ ਤੇ ਮੈਂ ਪਿੰਡ ਪਿੰਡ ਵੋਟ ਮੰਗਣ ਚਲਿਆ ਗਿਆ ਤੇ ਅਚਾਨਕ ਇਲੈਕਸ਼ਨ ਉਹ ਡਿਸੋਲਵ ਕਰ ਦਿੱਤੇ ਗਏ, ਅੱਗੇ ਪਾ ਦਿੱਤੇ ਗਏ। ਤੇ ਜਦੋਂ ਦੁਬਾਰਾ ਫਿਰ ਉਹਨਾਂ ਨੇ ਇਹ ਮਤਾ ਲੈ ਕੇ ਆਏ ਇਲੈਕਸ਼ਨ ਦਾ, ਤਾਂ ਉਹਨਾਂ ਨੇ ਕੀ ਕੀਤਾ, ਸਿੱਧੀ ਸਰਪੰਚੀ ਤੋਂ ਪੰਚਾਂ ਤੋਂ ਸਰਪੰਚ ਕਰਤਾ। ਸੋ ਮੈਂ ਕਿਹਾ ਵੀ ਮੈਂ ਨਹੀਂ ਇਲੈਕਸ਼ਨ ਲੜਨੇ, ਪਰ ਪਿੰਡ ਵਾਲੇ ਵਾਜਦ ਸੀ, ਨਹੀਂ ਤੂੰ ਇਲੈਕਸ਼ਨ ਲੜ। ਮੈਂ ਜੀ ਦੇਖੋ, ਮੈਨੂੰ ਡਾਇਰੈਕਟ ਪਿੰਡ ਵਾਲੇ ਚੁਣ ਦੇਣਗੇ, ਸਰਪੰਚ ਬਣਾ ਦੇਣਗੇ ਡੰਕੇ ਦੀ ਚੋਟ ਤੇ, ਪਰ ਮੈਂ ਸਰਕਾਰਾਂ ਦੇ ਥੱਲੇ ਲੱਗ ਕੇ ਪੰਚ ਖਰੀਦ ਕੇ ਮੈਂ ਸਰਪੰਚ ਨਹੀਂ ਬਣ ਸਕਦਾ। ਸੋ ਫੇਰ ਵੀ ਮੈਨੂੰ ਇਲੈਕਸ਼ਨ ਲੜਾਤੀ। ਸੋ ਤੇਤੀ ਬੰਦੇ ਪਿੰਡ ਚੋਂ ਖੜੇ ਸੀ, ਚੌਂਤੀਵਾਂ ਮੈਂ ਸੀ। ਤੇਤੀਆਂ ਨੂੰ ਨਹੀਂ ਉਨੀ ਵੋਟ ਪਈ ਸੀ ਮੈਨੂੰ ਜਿੰਨੀ ਇਕੱਲੇ ਨੂੰ ਪੈ ਗਈ ਸੀ, ਪਰ ਮੈਂ ਸਰਪੰਚ ਨਹੀਂ ਬਣ ਸਕਿਆ ਕਿਉਂਕਿ ਮੈਂਬਰਾਂ ਦਾ ਬਹੁਮਤ ਮੇਰੇ ਨਾਲ ਨਹੀਂ ਸੀ। ਮੈਂ ਉਹਦੀ ਮੈਂਬਰ ਰਹਿ ਕੇ ਪਿੰਡ ਦੀ ਸੇਵਾ ਕਰਨ ਦੀ ਆਪਦਾ ਵਾਜਦ ਹੋਇਆ, ਤਹੀਆ ਕੀਤਾ ਵੀ ਮੈਂ ਮੈਂਬਰ ਰਹਿ ਕੇ ਇਸ ਪੰਜ ਸਾਲ ਸੇਵਾ ਕੀਤੀ। ਆ ਗਈ ਦੋ ਹਜ਼ਾਰ ਤੇਰਾਂ, ਤੇਰਾਂ 'ਚ ਫੇਰ ਪਾਰਟੀਆਂ ਨੇ ਮੇਰੇ ਨਾਲ ਸੰਪਰਕ ਕੀਤਾ ਵੀ ਜੇ ਸਰਪੰਚ ਬਣਨਾ ਚਾਹੁੰਦਾ ਤਾਂ ਸਾਡੀ ਪਾਰਟੀ ਜੁਆਇਨ ਕਰ ਲਾ, ਤੈਨੂੰ ਚੇਅਰਮੈਨ ਲਾ ਦਿਆਂਗੇ ਜਾਂ ਸਰਪੰਚ ਲਾ ਦਿਆਂਗੇ। ਮੈਂ ਕਿਹਾ ਨਹੀਂ, ਮੈਂ ਪਾਰਟੀ ਨਹੀਂ ਜੁਆਇਨ ਕਰਦਾ ਤੁਹਾਡੀ। ਸੋ ਤੇਰਾਂ 'ਚ ਫਿਰ ਮੈਨੂੰ ਮੇਰਾ ਜਿਹੜਾ ਇਲੈਕਸ਼ਨ ਲੜਨ ਦਾ ਰਾਹ ਕਿੱਦਾਂ ਰੋਕਿਆ ਗਿਆ ਉਹ ਦੱਸਦਾ, ਉਹ ਸਰਪੰਚੀ ਰਿਜ਼ਰਵ ਕਰ ਦਿੱਤੀ ਗਈ ਦੋ ਹਜ਼ਾਰ ਤੇਰਾਂ 'ਚ। ਸੋ ਫੇਰ ਮੈਂ ਸੇਵਾ ਕਰਦਾ ਗਿਆ, ਦਸ ਸਾਲ ਹੋ ਗਏ। ਦਸ ਸਾਲ ਤੋਂ ਬਾਅਦ ਹੁਣ ਦੋ ਹਜ਼ਾਰ ਉੱਨੀ ਆਈ, ਉੱਨੀ ਦੇ ਵਿੱਚ ਵੀ ਰਿਜ਼ਰਵ ਤੇ ਰਿਜ਼ਰਵ ਕਰ ਦਿੱਤੀ ਗਈ। ਸੋ ਕਾਫੀ ਲੋਕ ਲੋਕ ਤੰਗ ਸੀ, ਰਿਜ਼ਰਵ ਜਿਹੜੀ ਸਰਪੰਚੀ ਹੋ ਗਈ ਸੀ, ਪਿੰਡ ਦੇ ਅੱਸੀ ਭਾਈ ਤੰਗ ਸੀ, ਕਿਉਂ ਵੱਡੇ ਜਿਹੜਾ ਸਿਸਟਮ ਤਾਰ-ਤਾਰ ਹੋ ਗਿਆ ਸੀ ਪਿੰਡ ਦਾ। ਸੋ ਐਸਸੀ ਭਾਈਆਂ ਨੇ ਕਹਿ ਕੇ ਤੜਵਾਈ। ਸੋ ਉਹਨਾਂ ਨੇ ਡੀ ਸਾਹਿਬ ਨੇ ਕਿਹਾ ਵੀ ਮੈਂ ਇੱਕੋ ਹੀ ਕੰਮ ਕਰ ਸਕਦਾ ਵੀ ਲੇਡੀਜ਼ ਜਰਨਲ ਕਰ ਸਕਦਾ। ਮੈਂ ਜੀ ਕਰ ਦਿਓ, ਸਾਨੂੰ ਮੌਕਾ ਮਿਲ ਜੇ ਇਲੈਕਸ਼ਨ ਲੜਨ ਦਾ। ਸੋ ਜਦੋਂ ਜਰਨਲ ਕਰਤੀ ਤਾਂ ਉੱਥੇ ਮੈਂ ਆਪਣੀ ਮਾਤਾ ਜੀ ਨੂੰ ਇਲੈਕਸ਼ਨ ਲੜਵਾਈ ਤੇ ਉਹਨਾਂ ਦਾ ਸਹਿਯੋਗ ਕਰ ਰਿਹਾ।
ਨਹੀਂ ਦੇਖੋ, ਸਹਿਯੋਗ ਤੁਸੀਂ ਕਰ ਰਹੇ ਹੋ, ਬਹੁਤ ਚੰਗੀ ਗੱਲ ਆ, ਕਿਉਂਕਿ ਕਿਸੇ ਵੀ ਤਰ੍ਹਾਂ ਅਸੀਂ ਪਿੰਡ ਦੇ ਕੋਈ ਵੀ ਕੋਈ ਪੰਚ ਆ, ਸਰਪੰਚ ਆ, ਉਹਨਾਂ ਦੇ ਨਾਲ ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ, ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਹਾਂ। ਤੁਹਾਡੇ ਮਾਤਾ ਜੀ ਬਹੁਤਾ ਅੱਗੇ ਆ ਨਹੀਂ ਰਹੇ, ਔਰ ਇਸੇ ਗੱਲ ਦਾ ਲੱਗਦਾ ਕਿਤੇ ਨਾ ਕਿਤੇ ਦੂਸਰਿਆਂ ਨੂੰ ਵੀ ਲੱਗਦਾ ਕਿ ਸੁਖਵਿੰਦਰ ਸਿੰਘ ਆਪਣੀ ਕਿਤੇ ਕੋਈ ਸਿਆਸਤ ਚਮਕਾਉਣੀ ਚਾਹੁੰਦਾ, ਅੱਗੇ ਜਾਣਾ ਚਾਹੁੰਦਾ। ਕਿਤੇ ਅੱਜ ਸਰਪੰਚ ਨੂੰ ਹੱਥ ਪਾ ਲਿਆ, ਕੱਲ੍ਹ ਨੂੰ ਐਮ ਐਲ ਏ ਵੀ ਟਿਕਟ ਭਾਲੂਗਾ, ਉਹ ਅੱਗੇ ਵਧਣਾ ਚਾਹੁੰਦਾ ਹੈ। ਤੇ ਔਰ ਨਾਲੇ ਜਿਵੇਂ ਤੁਸੀਂ ਕਹਿੰਦੇ ਕਿ ਵਾਰ-ਵਾਰ ਸਾਨੂੰ ਕਹਿੰਦੇ ਕੋਈ ਪਾਰਟੀ ਦੇ ਨਾਲ ਅਟੈਚ ਹੋ ਜਾ, ਅਟੈਚ ਹੋ ਜਾ, ਕਿਤੇ ਅੰਦਰ ਖਾਤੇ ਕਿਸੇ ਹੋਰ ਪਾਰਟੀ ਨਾਲ ਅਟੈਚ ਤਾਂ ਨਹੀਂ ਕਿ ਜਿਹੜਾ ਅਗਲੇ ਨੂੰ ਚੁੱਭਦਾ ਹੋਵੇ ਕਿ ਭਾਈ ਸੁਖਵਿੰਦਰ ਸਿੰਘ ਜੇ ਫਿਰ ਇਦਾਂ ਨਹੀਂ ਸੂਤ ਆਉਂਦਾ ਤੇ ਫਿਰ ਆਪਾਂ ਬਾਂਹ ਮਰੋੜ ਲੈਂਦੇ ਹਾਂ?
ਸਹੀ ਗੱਲ ਆ। ਜੇ ਕੋਈ ਕਹਿੰਦਾ, ਤੁਹਾਡੀ ਗੱਲ ਜਿਹੜੀ ਮੈਂ ਵੱਡੀ ਕਰਾਂ, ਜੇ ਕੋਈ ਕਹਿੰਦਾ ਸੁਖਵਿੰਦਰ ਸਿੰਘ ਆਪਦੀ ਸਿਆਸਤ ਚਮਕਾਉਣਾ ਚਾਹੁੰਦਾ, ਅੱਗੇ ਵਧਣਾ ਚਾਹੁੰਦਾ, ਤਾਂ ਇਹ ਕੁਦਰਤ ਦਾ ਕਾਨੂੰਨ ਹੈ ਵੀ ਜੇ ਕੰਮ ਕਰਾਂਗੇ ਅੱਗੇ ਅੱਗੇ ਵਧਾਂਗੇ। ਜੇ ਕੋਈ ਕਹਿੰਦਾ ਸੁਖਵਿੰਦਰ ਆਪਣੇ ਨੰਬਰ ਬਣਾਉਣਾ ਚਾਹੁੰਦਾ, ਤਾਂ ਬਿਲਕੁਲ ਸਹੀ ਕਹਿੰਦਾ, ਮੈਂ ਆਪਣੇ ਨੰਬਰ ਬਣਾ ਰਿਹਾ। ਸੋ ਜੇ ਕਿਸੇ ਦੀ ਸੇਵਾ ਕਰਕੇ ਤੁਹਾਡੇ ਨੰਬਰ ਬਣਨ ਤਾਂ ਹੋਰ ਇਸ ਤੋਂ ਵੱਧ ਕੀ ਚਾਹੀਦਾ? ਐਕਚੁਅਲੀ ਜੇ ਅਸੀਂ ਸੇਵਾ ਕਰ ਰਹੇ ਹਾਂ, ਸਮਾਜ ਸੇਵਾ ਕਰ ਰਹੇ ਹਾਂ, ਉਸ ਦਾ ਕੋਈ ਮਕਸਦ ਤਾਂ ਹੈ ਵੀ ਅਸੀਂ ਲੋਕਾਂ ਵਾਸਤੇ ਕੰਮ ਕਰੀਏ ਤਾਂ ਗਰੀਬ ਲੋਕ ਜਾਂ ਜ਼ਰੂਰਤਮੰਦ ਲੋਕ ਤੁਹਾਡਾ ਸਿਰ ਪਲੋਸਣ, ਤੁਹਾਨੂੰ ਅਸੀਸਾਂ ਦੇਣ। ਇਹ ਜੇ ਨੰਬਰ ਹੈ ਤਾਂ ਬਣਾਵਾਂਗਾ, ਬਾਰ-ਬਾਰ ਬਣਾਵਾਂਗਾ। ਸੋ ਜਿੱਥੇ ਤੱਕ ਸਿਆਸਤ ਦੀ ਗੱਲ ਰਹੀ ਹੈ, ਸ਼ੁਰੂ ਤੋਂ ਇੱਕ ਵਿਰੋਧੀ ਸੁਭਾਅ ਰਿਹਾ। ਅਕਾਲੀ ਦਲ ਦੀ ਸਰਕਾਰ ਸੀ ਤਾਂ ਸਮਾਜ ਸੇਵਾ ਕਰਦੇ ਸਿਆਸਤ 'ਚ ਆ ਗਏ। ਦਸ ਸਾਲ ਕਮਜ਼ੋਰ ਕੜੀ ਕਿਹੜੀ ਸੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ? ਕਾਂਗਰਸ ਸੀ ਨਾ, ਵਿਰੋਧੀ ਧਿਰ ਸੀ, ਕਮਜ਼ੋਰ ਕੜੀ ਸੀ ਨਾ। ਸੋ ਦਸ ਸਾਲ ਕਾਂਗਰਸ ਨਾਲ ਖੜ ਗਏ ਤੇ ਧਰਨੇ ਮੁਜ਼ਾਹਰੇ ਅਕਾਲੀ ਦਲ ਦੇ ਖਿਲਾਫ ਬਹੁਤ ਕੁਝ ਕੀਤਾ, ਤੇ ਦਸ ਸਾਲਾਂ ਬਾਅਦ ਕਾਂਗਰਸ ਦੀ ਸਰਕਾਰ ਆ ਗਈ, ਫਿਰ ਕਾਂਗਰਸ ਦੇ ਖਿਲਾਫ ਖੜ ਗਏ ਆਪਣੇ ਹੱਕਾਂ ਵਾਸਤੇ, ਆਮ ਆਦਮੀ ਦਾ ਸਾਥ ਦਿੱਤਾ। ਭਗਵੰਤ ਮਾਨ ਆਇਆ ਤਾਂ ਉਹਨਾਂ ਦਾ ਅਦਬ ਸਤਿਕਾਰ ਕੀਤਾ। ਉਸ ਤੋਂ ਬਾਅਦ ਆਮ ਆਦਮੀ ਦੀ ਸਰਕਾਰ ਆ ਗਈ, ਫਿਰ ਹੱਕਾਂ ਵਾਸਤੇ ਇਹਨਾਂ ਨਾਲ ਪੈਣ ਲੱਗ ਗਿਆ ਫੈਂਡਾ। ਸੋ ਅੱਜ ਜਿਹੜੇ ਪਿਛਲੀ ਇਲੈਕਸ਼ਨ ਸੀ, ਲੋਕ ਸਭਾ ਇਲੈਕਸ਼ਨ ਸੰਗਰੂਰ ਦੀ, ਸੋ ਉੱਥੇ ਡਟ ਕੇ ਜਿਹੜਾ ਮਦਦ ਕੀਤੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ, ਤੋਂ ਆਪਣੇ ਆਪ ਨੂੰ ਫਕਰ ਮਹਿਸੂਸ ਕੀਤਾ ਵੀ ਕਦੇ ਤਾਂ ਯਾਰ ਮੈਂ ਲਾਈਫ 'ਚ ਸੱਚੇ ਬੰਦੇ ਨਾਲ ਖੜਾ। ਸੋ ਜਿਹਨੇ ਸਾਡੀ ਨੌਜਵਾਨੀ ਨੂੰ ਮਿਹਣਾ ਮਾਰਿਆ ਵੀ ਮੇਰੇ ਆਪਣੇ ਮੈਨੂੰ ਹਰਾ ਦਿੰਦੇ ਆ। ਸੋ ਸਾਰੇ ਦੇਸ਼ 'ਚ ਅੱਜ ਕੀ ਹੈ, ਸਾਰੇ ਦੇਸ਼ 'ਚ ਕਿਸ ਤਰ੍ਹਾਂ ਦੀ ਜਿਹੜੀ ਸੰਪਰਦਾਇਕ ਭਾਵਨਾ, ਸਾਰੇ ਦੇਸ਼ 'ਚ ਤੁਸੀਂ ਦੇਖੋਗੇ ਹਿੰਦੂ ਤੇ ਮੁਸਲਿਮ ਦੀ ਲੜਾਈ ਹੈ ਭਾਈ ਵੀ ਰਾਜਨੀਤਿਕ ਪਾਰਟੀਆਂ ਨੇ, ਤੇ ਪੰਜਾਬ 'ਚ ਹਿੰਦੂ ਤੇ ਮੁਸਲਿਮ ਦੀ ਲੜਾਈ ਕਿਉਂ ਨਹੀਂ ਬਈ? ਪੰਜਾਬ 'ਚ ਹਿੰਦੂ ਤੇ ਸਿੱਖ ਕਿਉਂ ਹੋ ਗਏ? ਸੋ ਇਹ ਇੱਕ ਸਾਰਾ ਮਾਹੌਲ ਸਿਰਜਿਆ ਜਾ ਰਿਹਾ। ਸੋ ਮੈਂ ਕਹਿਣਾ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਤੇ ਲੋਕਾਂ ਦੇ ਲੀਡਰ ਨੇ, ਇਹਨਾਂ ਨੇ ਕਾਫੀ ਕੁਝ ਲੋਕਾਂ ਵਾਸਤੇ ਕੀਤਾ, ਪਰ ਸਾਡਾ ਸਮਾਜ ਇਹਨਾਂ ਨੂੰ ਕੁਝ ਨਹੀਂ ਦੇ ਸਕਿਆ ਉਸ ਦੇ ਇਵਜ਼। ਸੋ ਜੇ
ਨਹੀਂ, ਸੰਗਰੂਰ ਵਾਲੀ ਸੀਟ ਦੇ ਦਿੱਤੀ ਹੈ।
ਹੁਣ ਸੰਗਰੂਰ ਵਾਲੀ ਸੀਟ ਦਿੱਤੀ ਆ ਨਾ, ਸੋ ਉਹਨਾਂ ਦਾ ਜਿਹੜਾ ਸਿਆਸੀ ਰੁਤਬਾ ਉਸ ਅਨੁਸਾਰ ਬਹੁਤ ਛੋਟੀਆਂ ਹਜੇ ਇਹ ਇਹੋ ਜਿਹੇ ਬੰਦੇ ਸਾਡੇ ਸਿੱਖਾਂ ਦੀ ਗੱਲ ਕਰਨ ਵਾਲੇ, ਹਿੰਦੂਆਂ ਦੀ ਗੱਲ ਕਰਨ ਵਾਲੇ, ਨੌਜਵਾਨੀ ਦੀ ਗੱਲ ਕਰਨ ਵਾਲੇ ਸੀਐਮ ਤੱਕ ਪਹੁੰਚਣੇ ਚਾਹੀਦੇ ਸੀ, ਸੋ ਨਹੀਂ ਪਹੁੰਚਾ ਸਕੇ। ਸੋ ਉਹ ਖੜੇ ਨੇ, ਸੋ ਉਹਨਾਂ ਦਾ ਸਾਥ ਦੇ ਰਿਹਾ ਨੈਤਿਕ ਤੌਰ ਤੇ ਕਿਤੇ ਨਾ ਕਿਤੇ। ਸੋ ਆਉਣ ਵਾਲਾ ਹੋਵੇ ਨਾ, ਆਉਣ ਵਾਲੀਆਂ ਪੀੜ੍ਹੀਆਂ ਜਾਂ ਜਿਹੜੀਆਂ ਪੀੜ੍ਹੀਆਂ ਚੱਲ ਗਈਆਂ, ਇਹ ਵੱਡੀ ਭੁੱਲ ਕਰ ਰਹੀਆਂ, ਬਹੁਤ ਅਫਸੋਸ ਕਰਨਗੀਆਂ ਆਉਣ ਵਾਲੇ ਸਮੇਂ 'ਚ ਵੀ ਇਹੋ ਜਿਹੇ ਬੰਦੇ ਨੂੰ ਅਸੀਂ ਅੱਗੇ ਕਿਉਂ ਨਹੀਂ ਕਰ ਸਕੇ।
ਸਰਕਾਰਾਂ ਹੁੰਦੀਆਂ ਜਦੋਂ, ਸਰਕਾਰਾਂ ਬਹੁਤ ਕੁਝ ਕਰ ਲੈਂਦੀਆਂ, ਸਰਕਾਰਾਂ ਜਾਂ ਮਨਾ ਲੈਂਦੀਆਂ ਜਾਂ ਫਿਰ ਮਨਾ ਲੈਂਦੀਆਂ, ਸਾਰੇ ਹੱਥਕੰਡੇ ਵਰਤਣੇ ਆ। ਸੁਖਵਿੰਦਰ ਸਿੰਘ ਜੇ ਇੱਦਾਂ ਹੀ ਹਰ ਇੱਕ ਨਾਲ ਅੜਦਾ ਰਹੂਗਾ, ਕਦੇ ਐਮ ਐਲ ਏ ਦੇ ਨਾਲ ਲਫੜਾ ਹੋ ਜਾਂਦਾ ਹੈ, ਕਦੇ ਫਿਰ ਹੁਣ ਸਰਕਾਰ ਵੱਲੋਂ ਸਰਪੰਚੀ ਤੋਂ ਬਰਖਾਸਤ ਕਰ ਦਿੱਤੇ ਜਾਂਦੇ ਆ, ਔਰ ਬਹੁਤ ਵੱਡੇ ਪੱਧਰ 'ਤੇ ਹੋਰ ਵੀ ਬਹੁਤ ਕੁਝ ਹੋ ਸਕਦਾ ਹੈ। ਕਦੇ ਦਿਲ ਦੇ ਵਿੱਚ ਆਇਆ ਨਹੀਂ ਕਿ ਯਾਰ ਪਰਿਵਾਰ ਆ ਸਾਰਾ, ਇਹ ਕਿਹੜੇ ਕੰਮਾਂ ਦੇ ਵਿੱਚ ਪੈ ਗਏ ਆ, ਇਹ ਇਹਨਾਂ ਨਾਲੋਂ ਚੰਗਾ ਸੀ ਤਾਂ ਆਪਾਂ ਪਰਿਵਾਰ ਦੇ ਵਿੱਚ ਹੀ ਰਹਿੰਦੇ, ਵੀ ਹੁਣ ਅੱਗੇ ਤੋਂ ਅੱਗੇ, ਕਿਉਂਕਿ ਹਾਲੇ ਸਰਕਾਰ ਪੰਜ ਸਾਲ ਚੱਲਣੀ ਹੈ, ਚਾਰ ਸਾਲ ਹੈਗੇ ਉਹਨਾਂ ਦੇ ਕੋਲ, ਅਤੇ ਚਾਰ ਸਾਲਾਂ ਦੇ ਵਿੱਚ ਕੁਛ ਵੀ ਹੋ ਸਕਦਾ। ਸਰਕਾਰ ਦੇ ਹੱਥ ਵੱਸ ਹੈ ਸਾਰਾ ਕੁਝ, ਸਰਪੰਚੀਆਂ ਵੀ, ਪੰਚੀਆਂ ਵੀ, ਲੀਡਰੀਆਂ ਵੀ ਅਤੇ ਕਾਨੂੰਨ ਵੀ।
ਸੋ ਜਿੱਥੇ ਤੱਕ ਡਰ ਦੀ ਗੱਲ ਹੈ ਨਾ, ਸ਼ੁਰੂ ਤੋਂ ਸੁਭਾਅ ਵਿਰੋਧੀ ਰਿਹਾ। ਸ਼ੁਰੂ ਤੋਂ ਲੋਕਾਂ ਦੇ ਹੱਕ ਵਿੱਚ ਜਦੋਂ ਖੜ੍ਹ ਕੇ ਆਪਾਂ ਧਰਨੇ ਮੁਜ਼ਾਹਰੇ ਕਰਦੇ ਹਾਂ ਤਾਂ ਬਾਗੀ ਕਿਸਮ ਦਾ ਸੁਭਾਅ ਹੋ ਜਾਂਦਾ, ਉਹ ਰਿਹਾ। ਸੋ ਮੈਨੂੰ ਪਤਾ ਸੀ ਵੀ ਮੈਂ ਇਹ ਚੀਜ਼ਾਂ 'ਚ ਆਏਗਾ ਤਾਂ ਵੱਡਾ ਮੇਰਾ ਨੁਕਸਾਨ ਹੋ ਸਕਦਾ। ਸੋ ਐਸ ਐਸ ਪੀ ਸਾਹਿਬ ਬਰਨਾਲਾ ਦੀ ਰਿਪੋਰਟ ਹੈ, ਦੋ ਵਾਰ ਬੰਦੇ ਮਾਰਨ ਆਏ, ਹਥਿਆਰਾਂ ਸਮੇਤ ਫੜੇ ਗਏ। ਮੇਰਾ ਕਸੂਰ ਇਹੀ ਆ ਵੀ ਮੈਂ ਡਟ ਕੇ ਪਿੰਡ ਦੀ ਸੇਵਾ ਕਰ ਰਿਹਾ। ਇੱਕ ਪਿੰਡ ਜੋ ਢਹਿ ਢੇਰੀ ਹੋ ਗਿਆ ਸੀ, ਅੱਜ ਉਸ ਦਾ ਉਸ ਦੀ ਆਵਾਜ਼ ਬਣਿਆ ਪੰਜਾਬ ਪੱਧਰ 'ਤੇ। ਸੋ ਜਿੱਥੇ ਤੱਕ ਤੁਸੀਂ ਕਿਹਾ ਵੀ ਪਰਿਵਾਰ ਆ, ਡਰ ਹੋਣਾ ਚਾਹੀਦਾ, ਪਰਿਵਾਰ 'ਚ ਮੈਂ ਅਤੇ ਮੇਰੀ ਮਾਤਾ ਗਏ। ਸੋ ਮੈਂ ਹਜੇ ਤੱਕ ਮੈਰਿਜ ਕਰਵਾਈ ਨਹੀਂ। ਸੋ ਇਹ ਕੰਡਿਆਂ ਭਰੇ ਰਾਹ 'ਤੇ ਇਹ ਚੀਜ਼ਾਂ 'ਚ ਹਜੇ ਮੈਂ ਨਹੀਂ ਪੈ ਸਕਿਆ ਵੀ ਸ਼ਾਇਦ ਕਿਸੇ ਨੂੰ ਪਿੱਛੇ ਰੋਂਦਾ ਨਾ ਛੱਡ ਜਾਂ। ਸੋ ਕੋਈ ਗੱਲ ਨਹੀਂ। ਸੋ ਇਹ ਜਿਹੜੀ ਮੈਨੂੰ ਸਜ਼ਾ ਦਿੱਤੀ ਜਾ ਰਹੀ ਆ, ਸੋ ਮੇਰਾ ਇੱਕ ਧਰਮ ਰਿਹਾ। ਮੈਂ ਮੇਰੇ ਮਾਤਾ ਜੀ ਬੰਨਿਓ ਇਲੈਕਸ਼ਨ 'ਚ ਇਹ ਐਲਾਨ ਕੀਤਾ ਵੀ ਇਲੈਕਟਡ ਬਾਡੀ ਜਿਹੜੀ ਵੀ ਪਿੰਡ 'ਚ ਆਵੇਗੀ ਉਸ ਦੇ ਅਦਬ ਤੇ ਸਤਿਕਾਰ ਵਾਸਤੇ ਖੜ੍ਹਾ ਰਹਾਂਗਾ। ਭਗਵੰਤ ਮਾਨ ਆਏ ਉੱਥੇ ਖੜ੍ਹਾ, ਅਕਾਲੀ ਦਲ ਦਾ ਕੋਈ ਆਉਂਦਾ ਉੱਥੇ ਖੜ੍ਹਾ, ਲਾਭ ਸਿੰਘ ਉਗੋਕੇ ਐਮ ਐਲ ਏ ਬਣੇ ਤਾਂ ਉਹਨਾਂ ਨੂੰ ਬੜੇ ਵਾਰ ਮੈਂ ਫੋਨ ਕਰਕੇ ਅਦਬ ਤੇ ਸਤਿਕਾਰ ਉਹਨਾਂ ਦਾ ਜ਼ਾਹਰ ਕੀਤਾ, ਕੰਮ ਚਲਾਉਣ ਵਾਸਤੇ ਕਿਹਾ, ਪਰ ਨਹੀਂ ਚਲਾ ਸਕੇ। ਸੋ ਹੁਣ ਇੱਕ ਗੱਲ ਆ, ਇੱਕ ਸਰਪੰਚ ਨਾਲ ਕੀ ਜੁੜਿਆ? ਇੱਕ ਸਰਪੰਚ ਨਾਲ ਪਿੰਡ ਦੀ ਮਾਨ ਮਰਿਆਦਾ ਜੁੜੀ ਹੁੰਦੀ ਆ, ਇੱਕ ਸਰਪੰਚ ਨਾਲ ਬਹੁਤ ਕੁਝ ਜੁੜਿਆ ਹੁੰਦਾ ਪਿੰਡ ਦਾ। ਸੋ ਇਹ ਇਹੋ ਜਿਹਾ, ਜੇ ਮੈਨੂੰ ਸਰਪੰਚ ਕਹਿੰਦੇ ਹੋ ਜਾਂ ਮੈਨੂੰ ਸੋਸ਼ਲ ਵਰਕ ਕਹਿੰਦੇ ਹੋ, ਐਕਟਿਵਿਸਟ ਕਹਿੰਦੇ ਹੋ, ਇਹ ਇੱਕ ਇਹੋ ਜਿਹਾ ਬੰਦਾ ਗਾ ਵੀ ਸਾਡੇ ਪਿੰਡ ਦੇ ਹੱਕਾਂ ਵਾਸਤੇ ਜਾਂ ਪਿੰਡ ਦੀ ਮਦਦ ਵਾਸਤੇ ਜੇ ਕੋਈ ਬੰਦਾ ਆਉਂਦਾ ਨਾ, ਉੱਥੇ ਮੈਂ ਦੰਡੌਤ ਕਰਦਾ ਉਹਦੇ ਕੋਲੇ ਜਾਂਦਾ, ਚਾਹੇ ਦੁਸ਼ਮਣ ਵੀ ਹੋਵੇ। ਪਰ ਜੇ ਇਹ ਸੋਚੂਗਾ ਵੀ ਇਹਦੀ ਧੌਣ ਝੁਕਾ ਕੇ, ਇਹਦੀ ਧੌਣ ਵੱਢ ਕੇ, ਸੋ ਇਹ ਇੱਕ ਪਿੰਡ ਦੀ ਮਾਨ ਮਰਿਆਦਾ ਦੀ ਧੌਣ ਹੈ, ਇਹ ਇਸ ਤਰ੍ਹਾਂ ਨਹੀਂ ਝੁਕੇਗੀ। ਮੈਨੂੰ ਬਹੁਤ ਕੁਛ ਕਰ ਸਕਦੇ ਆ, ਸਰਕਾਰ ਕੋਲੇ ਵੱਡੀਆਂ ਪਾਵਰਾਂ, ਮੈਂ ਜਾਣਦਾ ਇਹ ਮੈਨੂੰ ਝੂਠੇ ਕੇਸਾਂ 'ਚ ਹੁਣ ਤੱਕ ਉਲਝਾਇਆ, ਹੋਰ ਵੱਡੇ ਕੇਸਾਂ 'ਚ ਉਲਝਾ ਕੇ ਜੇਲ੍ਹ ਸੁੱਟ ਸਕਦੇ ਆ। ਮੈਂ ਸ਼ਾਇਦ ਇਹੋ ਜਿਹੇ ਕੇਸ ਪਾ ਦੇਣ ਸਾਰੀ ਉਮਰ ਨਾ ਨਿਕਲਾਂ।
ਪਰ ਇਹ ਮੈਂ ਤੁਹਾਨੂੰ ਸ਼ੁਰੂ ਤੋਂ ਦੱਸਤਾ ਵੀ ਆਈਡਲ।
ਜੀ, ਇਹ ਇਹ ਜੇਕਰ ਆਪਾਂ ਗੱਲ ਕਰੀਏ, ਇਹ ਟਕਰਾਅ ਖਤਮ ਹੋ ਸਕਦਾ? ਕਿਉਂਕਿ ਪੰਚਾਇਤਾਂ ਦਾ ਤੇ ਸਰਕਾਰਾਂ ਦਾ ਇਹ ਟਕਰਾਅ ਨਹੀਂ ਹੋਣਾ ਚਾਹੀਦਾ, ਪਿੰਡ ਦਾ ਨੁਕਸਾਨ ਹੋ ਜਾਂਦਾ। ਇਹ ਟਕਰਾਅ ਖਤਮ ਹੋ ਸਕਦਾ?
ਇਹ ਟਕਰਾਅ ਬਿਲਕੁਲ ਖਤਮ ਹੋ ਸਕਦਾ ਸੀ ਜੇ ਲਾਭ
ਨਹੀਂ ਸੀ ਜਾਂ ਹੈ?
ਨਹੀਂ, ਹੁਣ ਤਾਂ ਕੋਈ ਰਾਹ ਨਹੀਂ ਰਿਹਾ। ਹੁਣ ਤਾਂ ਫਿਰ ਸਾਡੀ ਧੌਣ ਵੱਢਣਾ ਚਾਹੁੰਦੇ ਆ, ਤਾਂ ਇਹ ਧੌਣ ਥੋੜ੍ਹੀ ਵਢਾਉਣੀ ਆ। ਸੋ ਇਸ ਵਾਸਤੇ ਹਰ ਕੁਛ ਕੁਰਬਾਨ, ਆਨ ਬਾਨ ਸ਼ਾਨ ਵਾਸਤੇ ਤਾਂ ਪੰਜਾਬੀ ਹਰ ਕੁਛ ਕੁਰਬਾਨ ਕਰਦੇ ਆਏ ਆ। ਸੋ ਇਸ ਚੀਜ਼ ਵਾਸਤੇ ਕੁਰਬਾਨ ਕਰ ਦਿਆਂਗਾ। ਸੋ ਜਿੱਥੇ ਤੱਕ ਕੰਮ ਦੀ ਗੱਲ ਰਹੀ ਵੀ ਮੈਂ ਜੇ ਸਰਕਾਰ ਨਾਲ ਨਾ ਮਿਲ ਕੇ ਚੱਲਾਂ ਤਾਂ ਮੇਰੇ ਕੰਮ ਰੁਕਣਗੇ, ਪਰ ਮੈਂ ਇੱਕ ਇਸ ਤਰ੍ਹਾਂ ਦਾ ਵਾਤਾਵਰਨ, ਐਟਮੋਸਫੇਅਰ ਆਪਣੇ ਹਲਕੇ 'ਚ, ਪਿੰਡ 'ਚ ਬਣਾਤਾ ਵੀ ਲਾਭ ਸਿੰਘ ਉਗੋਕੇ ਤੋਂ ਲੈ ਕੇ ਹਰ ਬੰਦਾ ਪਿੰਡ ਦੇ ਕੰਮਾਂ ਵਾਸਤੇ ਭੱਜਿਆ ਫਿਰੂਗਾ। ਉਹ ਹੁਣ ਗਲੀ ਗਲੀ ਭੱਜੇ ਵੇ ਨੇ ਤੇ ਮੇਰੇ ਕੰਮ ਤਾਂ ਉਸੇ ਤਰ੍ਹਾਂ ਚੱਲ ਰਹੇ ਨੇ। ਬਾਈ ਤੇਈ ਕੰਮ ਹੋਰ ਪਾਸ ਕਰਵਾ ਲਏ, ਸੰਵਿਧਾਨਕ ਅਨੁਸਾਰ ਥੋੜ੍ਹਾ ਜਿਹਾ ਲੇਟ ਕਰ ਸਕਦੇ, ਡਿਲੇ ਕਰ ਸਕਦੇ। ਸੋ ਸਾਨੂੰ ਸਜ਼ਾ ਹੁਣ ਕੀ ਦਿੱਤੀ ਗਈ? ਦੇਖੋ, ਕੰਮ ਚਲਾਉਣ ਦੀ ਸਜ਼ਾ ਦਿੱਤੀ ਗਈ। ਪਿਛਲੇ ਮਹੀਨੇ ਮੇਰਾ ਜਿਹੜਾ ਸੈਕਟਰੀ ਨੇ ਕੰਮ ਚਲਾਉਂਦਾ ਸੀ ਨਾਲ ਪੰਚਾਇਤਾਂ ਦਾ, ਉਹ ਬਦਲਤਾ। ਰੰਜਿਸ਼ ਹੈ ਕਿ ਨਹੀਂ ਵੀ ਕਿਉਂ ਕੰਮ ਚਲਾਏ? ਹੁਣ ਸਾਨੂੰ ਸਸਪੈਂਡ ਕਰਤਾ। ਇਸ ਤੋਂ ਕੀ ਸਾਬਤ ਹੋ ਰਿਹਾ? ਕੀ ਤੁਸੀਂ ਪੰਜਾਬ ਦਾ ਵਿਕਾਸ ਕਰਨਾ ਚਾਹੁੰਦੇ ਹੋ? ਤੁਸੀਂ ਪਿੰਡਾਂ 'ਚੋਂ ਕਹਿੰਦੇ ਹੋ ਵੀ ਅਸੀਂ ਸਰਕਾਰ ਆਪਦੀ ਪਿੰਡਾਂ 'ਚੋਂ ਚਲਾਵਾਂਗੇ। ਸੋ ਇਹ ਕਿਸ ਤਰ੍ਹਾਂ ਪਿੰਡਾਂ 'ਚੋਂ ਤੁਸੀਂ ਸਰਕਾਰ ਚਲਾ ਲਓਗੇ? ਇਹ ਆਹ ਪਿੰਡਾਂ ਦੇ ਲੋਕ ਅਸੀਂ ਬੈਠੇ ਹਾਂ, ਸਾਨੂੰ ਪਤਾ ਪਿੰਡਾਂ ਦੀਆਂ ਪ੍ਰੋਬਲਮਸ ਕੀ ਹੈ, ਪਿੰਡਾਂ ਦੀਆਂ ਸਮੱਸਿਆਵਾਂ ਕੀ ਹੈ। ਸੋ ਉਹ ਤਾਂ ਅਸੀਂ ਭਗਵੰਤ ਮਾਨ ਕੋਲੇ ਵੀ ਲੈ ਕੇ ਗਏ, ਜਦ ਸਾਡੇ ਪਿੰਡ ਆਇਆ ਸੀ, ਸਟੇਜ 'ਤੇ ਗਏ ਸੀ ਉਹਦਾ ਧੰਨਵਾਦ ਕਰਨ। ਸੋ ਜੇ ਇਹ ਚੀਜ਼ ਨੂੰ ਅਹੰਕਾਰ ਆ ਉਹਨਾਂ 'ਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਈਗੋ ਆ। ਮੈਂ ਤੁਹਾਨੂੰ ਦੱਸਦਾ ਵੀ ਜਦੋਂ ਇਹਨਾਂ ਦੀ ਸਰਕਾਰ ਬਣੀ ਸੀ ਨਾ, ਸਰਪੰਚ ਨਿਊਟਰਲ ਹੁੰਦਾ। ਹਰ ਸਰਪੰਚ ਨੇ ਸੋਚਿਆ ਵੀ ਯਾਰ ਐਮ ਐਲ ਏ ਕੋਲੇ ਜਾਵਾਂ, ਉਹਨਾਂ ਤੋਂ ਆਪਣੇ ਪਿੰਡ ਵਾਸਤੇ ਮਦਦ ਲਵਾਂ, ਪਿੰਡ ਦੇ ਕੰਮ ਲਵਾਂ, ਕਿਉਂਕਿ ਐਮ ਐਲ ਏ ਨਾਲ ਸਰਕਾਰ ਨਾਲ ਰਲ ਕੇ ਕੰਮ ਕਰਨੇ ਹੁੰਦੇ ਆ। ਪਰ ਉਹਨਾਂ ਦੀ ਇੱਕ ਇਸ ਤਰ੍ਹਾਂ ਦੀ ਈਗੋ ਸੀ, ਉਹਨਾਂ ਨੇ ਸਰਪੰਚ ਨੇੜੇ ਨਹੀਂ ਲਾਏ। ਅੱਜ ਕੰਡੀਸ਼ਨ ਇਹ ਬਣ ਬਣ ਗਈ ਹੈ ਵੀ ਆਮ ਆਦਮੀ ਦੇ ਲੋਕ ਜੇ ਪੰਚਾਂ ਸਰਪੰਚਾਂ ਨੂੰ ਬੁਲਾਉਣਗੇ, ਅੱਜ ਉਹ ਜਾਣਗੇ ਨਹੀਂ। ਕਿਉਂ? ਬਿੱਲੀ ਥੈਲਿਓਂ ਬਾਹਰ ਆ ਗਈ, ਪਤਾ ਲੱਗ ਗਿਆ ਵੀ ਇਹ ਕਿੰਨੇ ਜੋਗੇ ਆ, ਇਹਨਾਂ ਦਾ ਕਿਰਦਾਰ ਕੀ ਹੈ। ਹੁਣ ਲਾਭ ਸਿੰਘ ਉਗੋਕੇ ਬਾਰੇ ਜੇ ਮੈਂ ਗੱਲ ਕਰਾਂ, ਕੀ ਗੱਲ ਕਹਿ ਕੇ ਗਿਆ, ਦੇਖਿਆ ਤੁਸੀਂ ਉਹਨਾਂ ਦੀ ਭਾਸ਼ਾ। ਮੈਂ ਧਰਨੇ ਤੇ ਬੈਠਾ, ਆਪਦੇ ਪਿੰਡ ਦੇ ਹੱਕਾਂ ਵਾਸਤੇ ਬੈਠਾ, ਉੱਥੇ ਆ ਕੇ ਕਹਿ ਜਾਂਦਾ ਵੀ ਸਰਪੰਚ ਕਿੱਡੀ ਕੁ ਗੱਲ ਆ, ਅਸੀਂ ਸੋਚਾਂਗੇ। ਜਸਟ ਇਹੀ ਕਹਿ ਜਾਂਦਾ ਵੀ ਅਸੀਂ ਇਸ ਬਾਰੇ ਸੋਚਾਂਗੇ, ਤਾਂ ਮੇਰੇ ਕੋਲ ਕੀ ਰਹਿ ਗਿਆ ਸੀ? ਮੈਨੂੰ ਉੱਥੋਂ ਉੱਠਣਾ ਪੈਣਾ ਸੀ। ਸੋ ਅੱਜ ਇਹ ਜਿਹੜੇ ਆਮ ਘਰਾਂ 'ਚ ਉੱਠੇ ਵੀ ਆ, ਕਰ ਕੀ ਰਹੇ ਆ ਬਾਈ ਜੀ? ਸੋ ਮੈਂ ਤਾਂ ਕਹਿਤਾ ਵੀ ਅੱਜ ਇਹ ਇੰਗਲੈਂਡ ਗਏ ਆ ਦੋ ਤਿੰਨ ਵਾਰੀ, ਕੀ ਕਰਨ ਜਾ ਰਹੇ ਆ ਉੱਥੇ? ਜਾਣ, ਖੁਸ਼ੀ ਖੁਸ਼ੀ ਨਾਲ ਜਾ ਸਕਦੇ ਨੇ, ਕਿਉਂ ਨਹੀਂ ਜਾ ਸਕਦੇ? ਪਰ ਵਿਧਾਨ ਸਭਾ ਦੀ ਆਗਿਆ ਲੈ ਕੇ ਗਿਆ ਜਦੋਂ ਉਹ ਗਿਆ। ਤੇ ਹੋਰ ਵੀ ਇਹੋ ਜਿਹੀਆਂ ਗੱਲਾਂ ਨੇ, ਕਾਫੀ ਗੱਲਾਂ, ਲੋਕ ਲੋਕ ਆ ਰਹੇ ਨੇ ਪਿੰਡਾਂ 'ਚੋਂ ਉਸ ਦੇ ਖਿਲਾਫ ਸ਼ਿਕਾਇਤਾਂ ਲੈ ਕੇ। ਸੋ ਆਉਣ ਵਾਲੇ ਸਮੇਂ 'ਚ ਦੇਖੋਗੇ ਵੱਡਾ ਸ਼ਿਕਾਇਤਾਂ ਦਾ ਜਿਹੜਾ ਇੱਕ ਵੱਡੀ ਫਾਈਲ ਬਣ ਰਹੀ ਹੈ।
ਇਹ ਐਮਐਲਏ ਸਾਹਿਬ ਦੇ ਖਿਲਾਫ।
ਐਮਐਲਏ ਸਾਹਿਬ ਦੇ ਖਿਲਾਫ ਉਹ ਵੱਡੀ ਫਾਈਲ ਤੁਹਾਡੇ ਮੂਹਰੇ ਨਿਕਲ ਕੇ ਆ ਜਾਊਗੀ ਤੇ ਦੇਖੋਗੇ ਤੁਸੀਂ ਵੀ ਹੁਣ ਕੀ ਬਣ ਰਿਹਾ ਆਉਣ ਵਾਲੇ ਸਮੇਂ 'ਚ।
ਆਉਣ ਵਾਲੇ ਸਮੇਂ ਦੇ ਵਿੱਚ ਲਾਭ ਸਿੰਘ ਉਗੋਕੇ ਦੇ ਨਾਲ ਇਹ ਵਿਵਾਦ ਹੋਰ ਵੀ ਗਹਿਰਾ ਸਕਦਾ ਹੈ, ਵੱਧ ਸਕਦਾ ਹੈ। ਫਾਈਲਾਂ ਬਹੁਤ ਵੱਡੀਆਂ ਵੱਡੀਆਂ ਸੁਖਵਿੰਦਰ ਸਿੰਘ ਸ਼ਹਿਣਾ ਪਿੰਡ ਦੇ ਵਿੱਚ ਨੌਜਵਾਨ ਨੇ ਜਿਹੜੇ ਉਹ ਲੈ ਕੇ ਆ ਸਕਦੇ ਨੇ। ਸਰਪੰਚੀ ਉਹਨਾਂ ਦੇ ਮਾਤਾ ਜੀ ਦੀ ਬਰਖਾਸਤ ਕਰ ਦਿੱਤੀ ਗਈ ਹੈ। ਹੋਰ ਵੀ ਬਹੁਤ ਵੱਡੇ ਪੱਧਰ ਤੇ ਇਲਜ਼ਾਮ ਤਰਾਸ਼ੀ ਹੋ ਰਹੀ ਹੈ, ਪਰਚਿਆਂ ਦਾ ਡਰ ਦਿੱਤਾ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵਿਵਾਦ ਜਿਹੜਾ ਸਰਪੰਚ ਦਾ, ਐਮਐਲਏ ਦਾ, ਸਰਕਾਰ ਦਾ ਕਿੱਧਰ ਨੂੰ ਜਾਂਦਾ। ਵੈਸੇ ਤਾਂ ਇਹ ਵਿਵਾਦ ਹੋਣੇ ਨਹੀਂ ਚਾਹੀਦੇ ਕਿਉਂਕਿ ਸਾਰਿਆਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ। ਇਹ ਕੜੀ ਹੁੰਦੀਆਂ ਨੇ ਵਿਕਾਸ ਦੀਆਂ। ਸਰਪੰਚੀ ਜਿਹੜੀ ਹੈ, ਜੋ ਪੰਚਾਇਤ ਆ, ਉਹ ਰਾਜਨੀਤਿਕ ਪੱਧਰ ਤੇ ਸਭ ਤੋਂ ਛੋਟੀ ਇਕਾਈ ਹੈ ਔਰ ਜੇਕਰ ਇਸ ਇਕਾਈ ਦੇ ਨਾਲ ਰਲ ਕੇ ਚੱਲਿਆ ਜਾਵੇ ਤਾਂ ਬਹੁਤ ਸੋਹਣਾ ਇੱਕ ਮਾਹੌਲ ਸਿਰਜਿਆ ਜਾ ਸਕਦਾ।
ਬਹੁਤ ਵਧੀਆ ਗੱਲ ਕਹੀ ਹੈ ਤੁਸੀਂ। ਦੇਖੋ, ਇਹ ਸਾਰਾ ਜਿਹੜਾ ਵਿਕਾਸ ਆ ਜਾਂ ਅੱਗੇ ਵਧਣ ਦੀ ਸਿਸਟਮ ਆ, ਇਹ ਟੀਮ ਵਰਕ ਦਾ। ਸੋ ਹੁਣ ਜੇ ਕੋਈ ਟੀਮ ਵਰਕ ਨਾਲ ਨਹੀਂ ਚੱਲਣਾ ਚਾਹੂਗਾ, ਬਾਰ-ਬਾਰ ਉਹਨਾਂ ਨੂੰ ਬੇਨਤੀਆਂ ਕਰਨ ਤੋਂ ਬਾਅਦ, ਬਾਰ-ਬਾਰ ਫੋਨ ਕਰਨ ਤੋਂ ਬਾਅਦ, ਬਾਰ-ਬਾਰ ਪੋਲਾਈਟਲੀ ਗੱਲ ਕਰਨ ਤੋਂ ਬਾਅਦ ਜੇ ਕੋਈ ਟੀਮ ਵਰਕ ਨੂੰ ਨਹੀਂ ਸਮਝੂਗਾ, ਫਿਰ ਫਿਰ ਹੁਣ ਅਸੀਂ ਵਿਚਾਲੇ ਤਾਂ ਨਹੀਂ ਰਹਿ ਸਕਦੇ। ਨਾ ਤੁਸੀਂ ਸਾਨੂੰ ਆਪਣੇ ਨਾਲ ਲਓ, ਨਾ ਸਾਡੇ ਕੰਮ ਕਰਾਓ, ਨਾ ਅਸੀਂ ਫਿਰ ਵਿਰੋਧ 'ਚ ਹੋਈਏ। ਦੋਨਾਂ 'ਚੋਂ ਇੱਕ ਸਿਸਟਮ ਤਾਂ ਸਾਨੂੰ ਹੋਣਾ ਪੈਣਾ ਨਾ, ਜਾਂ ਤੁਹਾਡੇ ਨਾਲ
ਨਾਲ ਹੋ ਸਕਦੇ ਆ।
ਨਾਲ ਹੋ ਸਕਦੇ ਸੀ। ਹੁਣ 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 ਫਿਲਹਾਲ ਨਹੀਂ। ਹੁਣ ਫਿਲਹਾਲ ਜਿਹੜਾ ਉਹਨਾਂ ਦਾ ਸਿਸਟਮ ਆ ਸਾਰੇ ਪੰਜਾਬ ਤੇ, ਅੱਜ ਸਾਡੀ ਨੌਜਵਾਨੀ ਨੂੰ ਕੀ ਕਰਤਾ। ਮੇਰਾ ਪਿੰਡ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਆ, ਅੱਠ ਤੋਂ ਦਸ ਨੌਜਵਾਨ ਮੇਰੇ ਪਿੰਡੋਂ ਜਾ ਰਹੇ ਆ ਮਾਈਗ੍ਰੇਟ ਕਰਕੇ ਵਿਦੇਸ਼ਾਂ ਨੂੰ। ਸੋ ਮੇਰੇ ਪਿੰਡ ਦੀ ਜਿਹੜੀ ਐਡਾ ਵੱਡਾ ਟੈਲੈਂਟ ਆ, ਨੌਜਵਾਨੀ ਆ, ਜਿਹਨੇ ਆ ਕੇ ਦੇਸ਼ ਵਾਸਤੇ, ਦੇਸ਼ ਪੰਜਾਬ ਵਾਸਤੇ ਕੰਮ ਕਰਨਾ ਸੀ, ਉਹ ਤਾਂ ਸਾਰੀ ਮਾਈਗ੍ਰੇਟ ਕਰਕੇ ਚਲੀ ਗਈ। ਤੇ ਮਾਪੇ ਬੜੀ ਖੁਸ਼ੀ ਮਨਾ ਰਹੇ ਨੇ, ਵਧਾਈਆਂ ਦੇ ਰਹੇ ਜਦੋਂ ਬੱਚੇ ਜਾ ਰਹੇ ਆ, ਪਰ ਸਾਡਾ ਦਿਲ ਕਿਤੇ ਰੋਂਦਾ ਅੰਦਰੋਂ ਵੀ ਯਾਰ ਸਾਡੀ ਕੀਮਤੀ ਜਿਹੜੀ ਪੀੜ੍ਹੀ ਆ, ਕੀਮਤੀ ਜਿਹੜਾ ਸਾਡਾ ਖਜ਼ਾਨਾ ਨੌਜਵਾਨ, ਉਹ ਉਹ ਮਾਈਗ੍ਰੇਟ ਕਰਕੇ ਜਾ ਰਹੇ ਆ। ਸੋ ਇਹ ਇਸ ਵਾਸਤੇ ਅਸੀਂ ਖੁਸ਼ੀ ਕਿਵੇਂ ਮਨਾ ਸਕਦੇ ਹਾਂ? ਇਸ ਵਾਸਤੇ ਹੱਲ ਲੱਭਣੇ ਪੈਣੇ ਆ, ਸਰਕਾਰਾਂ ਨੂੰ ਬੈਠ ਕੇ ਸੋਚਣਾ ਪੈਣਾ ਵੀ ਇਹ ਆਹ ਚੀਜ਼ਾਂ ਕਿਵੇਂ ਰੋਕੀਏ। ਕਿਸ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਹੈ ਨਹੀਂਗਾ।
ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਬਾਹਰੋਂ ਜਿਹੜੇ ਗਏ ਹੋਏ ਆ ਉਹਨਾਂ ਨੂੰ ਵਾਪਸ ਬੁਲਾਵਾਂਗੇ।
ਗਏ ਸੀ ਲਾਭ ਸਿੰਘ ਉਗੋਕੇ ਅੰਗਰੇਜ਼ ਲੈਣ, ਉਹ ਦੋ ਤਰੀਕ ਨੂੰ ਵਾਪਸ ਆਏ ਨੇ। ਕਿਹੜੇ ਕਿਹੜੇ ਉੱਥੋਂ ਪ੍ਰੋਜੈਕਟ ਲੈ ਕੇ ਆਏ ਨੇ, ਕਿਹੜੇ ਕਿਹੜਾ ਬਿਜ਼ਨਸ ਲੈ ਕੇ ਆਏ ਨੇ, ਕਿਹੜੇ ਕਿਹੜੇ ਇਨਵੈਸਟਰਾਂ ਨੂੰ ਬੁਲਾਇਆ ਜਾਂ ਕੀ ਕਰਨ ਗਏ ਸੀ, ਇਹ ਇਹ ਹੀ ਤਾਂ ਖੋਜ ਦਾ ਵਿਸ਼ਾ ਨਾ, ਇਸ ਤੇ ਖੋਜ ਕਰੋ ਨਾ ਤੁਸੀਂ। ਸੋ ਮੈਂ ਤਾਂ ਕਰ ਲਈ ਆ।
ਤੁਸੀਂ ਕੀਤੀ ਹੈ?
ਮੈਨੂੰ ਜਿੰਨੇ ਇੱਕ ਭਰੋਸੇਯੋਗ ਸੂਤਰਾਂ ਨੇ ਦੱਸਿਆ ਵੀ ਉਸ ਦਿਨ ਉਹ ਬਾਹਰ ਸੀਗਾ ਤੇ ਉਸ ਦੀ ਗੱਡੀ ਜਿਹੜੀ ਮਿਸਯੂਜ ਹੋ ਰਹੀ ਸੀ ਹਿਮਾਚਲ ਦੀਆਂ ਠੰਡੀਆਂ ਵਾਦੀਆਂ 'ਚ। ਠੀਕ ਆ, ਤੁਸੀਂ ਲਾਭ ਸਿੰਘ ਉਗੋਕੇ ਦਾ ਨਾ ਜਿਹੜੀ ਗੱਡੀ ਨੰਬਰ ਆ ਉਹ ਲਓ ਤੇ ਦੇਖੋ ਚੰਡੀਗੜ੍ਹ ਪੁਲਿਸ ਨੇ ਹੁਣ ਤੱਕ ਕਿੰਨੇ ਚਲਾਨ ਕੀਤੇ ਆ। ਠੀਕ ਆ, ਉਹ ਉਹ ਤਾਂ ਡਾਟਾ ਆਨਲਾਈਨ ਹੈ ਨਾ, ਤੇ ਉਹਨਾਂ ਦੀਆਂ ਗੱਡੀਆਂ 'ਚ ਜਿਹੜਾ ਸਰਕਾਰੀ ਡਰਾਈਵਰ ਆ ਉਹਨਾਂ ਨੂੰ ਕਦੇ ਨਾਲ ਨਹੀਂ ਲੈ ਕੇ ਜਾਂਦੇ।
ਕਿਉਂ ਜਿਹੜੀਆਂ ਗੱਲਾਂ ਨੇ ਵੀ ਕਿੱਥੇ,
ਕੀ ਕਰਨ ਜਾਂਦੇ ਆ ਜਿੱਥੇ ਤੁਸੀਂ ਕਹਿੰਦੇ ਵੀ ਸਰਕਾਰੀ ਡਰਾਈਵਰ ਨਾਲ ਨਹੀਂ ਲੈ ਕੇ ਜਾਂਦੇ?
ਸੋ ਤਾਂ ਹਮੇਸ਼ਾ ਨਹੀਂ ਲੈ ਕੇ ਜਾਂਦੇ। ਹੁਣ ਉਹ ਉਹ ਤਾਂ ਕਈ ਚੀਜ਼ਾਂ ਜਨਤਕ ਹੋ ਜਾਂਦੀਆਂ ਨੇ ਜਿਹੜੀਆਂ ਆਪਸ ਵਿੱਚ ਗੱਲ ਕਰਦੇ ਨੇ। ਛੇ ਛੇ ਸੱਤ ਸੱਤ ਅੱਠ ਅੱਠ ਬੰਦੇ ਰੱਖੀ ਆ ਪੀਏ ਦੇ ਨਾਂ ਤੇ, ਉਹ ਗਲਤ ਉਗਰਾਹੀ ਕਰ ਰਹੇ ਆ ਪਿੰਡਾਂ ਚੋਂ, ਉਹ ਗਲਤ ਉਗਰਾਹੀ ਕਰ ਰਹੇ ਆ ਥਾਣਿਆਂ ਚੋਂ। ਸੋ ਅਸੀਂ ਤਾਂ ਬਹੁਤ ਛੋਟੀ ਕੜੀ ਆ ਨਾ, ਪੰਚਾਇਤ ਆ ਜਿਹੜੀ ਡੈਮੋਕ੍ਰੇਸੀ ਦੀ, ਲੋਕਤੰਤਰ ਦੀ ਮੁੱਢਲੀ ਕੜੀ ਆ। ਸਾਨੂੰ ਤਾਂ ਜਦੋਂ ਮਰਜ਼ੀ ਗੱਲ ਨੱਪ ਲੈਣ, ਸਾਨੂੰ ਤਾਂ ਹੋਰ ਵਿਰੋਧੀ ਪਾਰਟੀਆਂ ਨੂੰ ਆਪਦੇ ਨਾਲ ਰਲਾ ਕੇ ਕਹਿ ਦੇਣ ਵੀ ਇਹਨੂੰ ਫਸਾਉਣਾ ਕਿਸੇ ਚੀਜ਼ 'ਚ, ਸੋ ਜਾਇਜ਼ ਨਜਾਇਜ਼ ਤਰੀਕੇ ਨਾਲ ਫਸਾ ਸਕਦੇ ਆ ਸਾਨੂੰ ਤਾਂ। ਪਰ ਇਹ ਵੱਡੀ ਗੱਲ ਨਹੀਂ ਹੋਊ। ਅੱਜ ਪੰਜਾਬ ਸਾਰਾ ਦੇਖ ਰਿਹਾ ਵੀ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਆ, ਉੱਥੋਂ ਆਵਾਜ਼ ਅਸੀਂ ਸਾਡੀ ਮੰਗ ਕੀ ਆ? ਸਾਡੀ ਮੰਗ ਤਾਂ ਇਹੀ ਆ ਵੀ ਸਾਡੇ ਪਿੰਡ ਵਿਕਾਸ ਪੱਖੋਂ ਅੱਗੇ ਜਾਣ। ਅਸੀਂ ਕੰਮ ਚਾਹੁੰਦੇ ਆ, ਸਾਡੇ ਕੰਮਾਂ ਦੀ ਭੁੱਖ ਆ। ਅਸੀਂ ਤਾਂ ਕਿਹਾ ਸੀ ਵੀ ਨਾਲ ਰਲ ਕੇ ਆਪਾਂ ਕੰਮ ਕਰੀਏ, ਕਰੋੜਾਂ ਰੁਪਈਆ ਸਾਡੇ ਖਾਤਿਆਂ 'ਚ ਗ੍ਰਾਂਟ ਪਏ ਆ, ਉਹਨੂੰ ਲਵਾਈਏ, ਚਾਹੇ ਪਿਛਲੀਆਂ ਸਰਕਾਰਾਂ ਦੇ ਹੋਣ, ਚਾਹੇ ਕਦੋਂ ਮਰਜ਼ੀ ਆਏ ਹੋਣ, ਸੋ ਲਵਾ ਨਹੀਂ ਸਕੇ। ਸੋ ਇਹ ਜਿਹੜੀਆਂ ਅੱਜ ਗੱਲਾਂ ਕਰ ਰਹੇ ਨੇ, ਅਸੀਂ ਤਾਂ ਸ਼ੁਰੂ ਤੋਂ ਇਹ ਗੱਲਾਂ ਕੀਤੀਆਂ ਵੀ ਜੇ ਅਸੀਂ ਸਮਾਜ 'ਚ ਕੋਈ ਬਦਲਾਵ ਚਾਹੁੰਦੇ ਹਾਂ, ਬਦਲਾਵ ਆਊਗਾ ਵੀ ਆਪਾਂ ਐਜੂਕੇਸ਼ਨ ਵਾਸਤੇ ਕੰਮ ਕਰੀਏ, ਆਪਾਂ ਹੈਲਥ ਵਾਸਤੇ ਕੰਮ ਕਰੀਏ, ਆਪਾਂ ਸਪੋਰਟਸ ਵਾਸਤੇ ਕੰਮ ਕਰੀਏ। ਇਹ ਤਿੰਨੇ ਸੈਕਟਰਾਂ 'ਚ ਜਿਹੜਾ ਦੇਸ਼ ਕੰਮ ਕਰ ਗਿਆ, ਬਦਲਾਵ ਆ ਜਾਣਾ। ਤੇ ਸੋ ਬਦਲਾਵ ਦੀ ਸ਼ਕਲ ਇਹ ਨਹੀਂ ਗੀ, ਜੇ ਥਿਊਰੀ ਆਫ ਡਾਰਵਿਨ ਪੜ੍ਹੀ ਆ ਅਸੀਂ ਲਾਈਫ ਸਾਇੰਸ 'ਚ, ਇਵੋਲੂਸ਼ਨ ਥਿਊਰੀ ਪੜ੍ਹੀ ਆ, ਉਹ 'ਚ ਤਾਂ ਦੱਸਿਆ ਗਿਆ ਅਰਬਾਂ ਖਰਬਾਂ ਸਾਲਾਂ 'ਚ ਨੌ ਜਿੰਨਾ ਵੀ ਨਹੀਂ ਬਦਲਾਅ ਆਉਂਦਾ, ਵੀ ਉਹ ਬਦਲਾਵ ਦੀ ਜਿਹੜੀ ਪ੍ਰਕਿਰਿਆ ਬਹੁਤ ਸਲੋ ਆ। ਸੋ ਅਚਾਨਕ ਜੇ ਕਹਾਂਗੇ ਵੀ ਇਹ ਰਾਸਤੇ ਆ, ਰਾਸਤਾਂ 'ਚ ਹੈਲੀਕਾਪਟਰ ਰਾਹੀਂ ਚੱਲਣ ਲੱਗ ਜਾਂਗੇ, ਉਹ ਬਦਲਾਅ ਹੋ ਜੂ, ਉਹ ਨਹੀਂ ਹੋ ਸਕਦਾ। ਇਹੀ ਰਾਸਤੇ ਜਿਹੜੇ ਬਣੇ ਆ, ਇਹਨਾਂ 'ਤੇ ਹੀ ਤੁਰਨਾ ਪੈਣਾ। ਤੁਰਨ ਦਾ ਤੁਹਾਡਾ ਸਟਾਈਲ ਕੀ ਆ, ਇਹ ਮਾਇਨੇ ਰੱਖਦਾ।
ਬਿਲਕੁਲ ਜੀ, ਜੇਕਰ ਰਾਹ ਪੱਧਰੇ ਕਰ ਲਈਏ, ਉਹਨਾਂ ਰਾਹਾਂ ਤੇ ਤੁਰਨ ਦਾ ਤਰੀਕਾ ਸਲੀਕਾ ਬਦਲ ਰਹੀ ਹੈ ਤਾਂ ਬਦਲਾਅ ਆ ਸਕਦਾ ਹੈ। ਔਰ ਇਹ ਸਾਡੇ ਨਾਲ ਸੁਖਵਿੰਦਰ ਸਿੰਘ ਸਨ ਜਿਨ੍ਹਾਂ ਨੇ ਆਪਣੇ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਔਰ ਸੁਖਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਔਰ ਇਹ ਸਮਾਂ ਸਾਡੇ ਨਾਲ ਬਿਤਾਇਆ, ਔਰ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਉਹ ਸਾਡੇ ਨਾਲ ਜੁੜੇ ਰਹੇ।